DD Punjabi channel ਦੇਖ ਰਹੇ ਸਾਡੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਜੀ ਅੱਜ ਦੇ ਲਾਈਵ ਪ੍ਰੋਗਰਾਮ Aaj Di Gal ਦੇ ਵਿੱਚ। 1975 ਦੀ ਜਦੋਂ ਗੱਲ ਕਰਦੇ ਹਾਂ ਤੇ ਉਦੋਂ ਦੇ ਮੌਜੂਦਾ ਜਿਹੜੇ ਪ੍ਰਧਾਨ ਮੰਤਰੀ ਸੀਗੇ ਇੰਦਰਾ ਗਾਂਧੀ ਜੀ ਵੱਲੋਂ ਆਪਣੇ ਤਾਨਾਸ਼ਾਹੀ ਰਵੱਈਏ ਦਾ ਸਬੂਤ ਦਿੰਦੇ ਹੋਏ ਉਦੋਂ ਉੱਥੇ ਐਮਰਜੈਂਸੀ ਡਿਕਲੇਅਰ ਕੀਤੀ ਗਈ ਪੂਰੇ ਭਾਰਤ ਦੇ ਵਿੱਚ। ਕੀ ਉਹਦਾ ਇਫੈਕਟ ਰਿਹਾ, ਕਿਸ ਤਰੀਕੇ ਦੇ ਨਾਲ ਉਸ ਸਮੇਂ ਲੋਕਾਂ ਨੂੰ ਉਸ ਐਮਰਜੈਂਸੀ ਦੇ ਜਿਹੜੇ ਪ੍ਰਭਾਵ ਸੀਗੇ ਉਹਨਾਂ ਨੂੰ ਝੱਲਣਾ ਪਿਆ। ਅੱਜ ਉਹਦੇ 50 ਸਾਲ ਪੂਰੇ ਹੋ ਚੁੱਕੇ ਨੇ ਤੇ ਅੱਜ ਉਸ ਦਿਨ ਦੇ ਉੱਤੇ ਖਾਸ ਇਹ ਪ੍ਰੋਗਰਾਮ ਲਾਈਵ ਹੈ ਜੀ, ਜਿਹਦੇ ਬਾਰੇ ਚਰਚਾ ਛੇੜਾਂਗੇ ਇਸ ਸਟੂਡੀਓ ਦੇ ਵਿੱਚ। ਇਸ ਬਾਰੇ ਗੱਲਬਾਤ ਕਰਨ ਲਈ ਅੱਜ ਦੇ ਮਹਿਮਾਨ ਸਟੂਡੀਓ 'ਚ ਆ ਚੁੱਕੇ ਨੇ, ਤੁਹਾਨੂੰ ਮਿਲਵਾਉਂਦੇ ਹਾਂ, ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਹੋਣਾ ਦਾ। ਰਾਜੀਵ ਜੀ, ਸਟੂਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਉਹਨਾਂ ਦੇ ਨਾਲ ਬੈਠੇ ਨੇ ਜੀ ਦੈਨਿਕ ਜਾਗਰਣ ਤੋਂ ਰੈਜ਼ੀਡੈਂਟ ਐਡੀਟਰ ਅਮਿਤ ਸ਼ਰਮਾ ਜੀ। ਅਮਿਤ ਜੀ, ਸਟੂਡੀਓ 'ਚ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਅਮਿਤ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਇਸ ਵਿਸ਼ੇ ਦੀ, ਸੰਵਿਧਾਨ ਹੱਤਿਆ ਦਿਵਸ ਇੱਕ ਆਪਣੇ ਆਪ ਦੇ ਵਿੱਚ ਨਾਮ ਜਿਹੜਾ ਸਾਨੂੰ ਸੋਚਣ ਲਈ ਵੀ ਮਜਬੂਰ ਕਰਦਾ। ਐਗਜ਼ੈਕਟਲੀ ਅਗਰ ਇਹਨਾਂ ਲਫ਼ਜ਼ਾਂ ਨੂੰ ਅਸੀਂ ਫੋਲੋ ਕਰਕੇ ਚੱਲਣਾ ਹੋਵੇ ਤਾਂ ਇਹ ਦਿਨ ਕੀ ਹੈ, ਸੰਵਿਧਾਨ ਹੱਤਿਆ ਦਿਵਸ ਐਗਜ਼ੈਕਟਲੀ ਕੀ ਹੈ?
ਦੇਖੋ, ਸੰਵਿਧਾਨ ਹੱਤਿਆ ਦਿਵਸ ਤਾਂ ਕੁਝ ਟਾਈਮ ਪਹਿਲੇ ਨਾਮ ਦਿੱਤਾ ਗਿਆ, ਬਟ ਅਦਰਵਾਈਜ਼ ਜਦੋਂ ਆਪਣੇ ਇੰਡੀਆ 'ਚ ਉਦੋਂ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉਹਨਾਂ ਨੇ ਐਮਰਜੈਂਸੀ ਡਿਕਲੇਅਰ ਕੀਤੀ 24 ਜੂਨ 1975 ਦੇ ਰਾਤ 12 ਵਜੇ ਦੇ ਕਰੀਬ ਉਹ ਸਾਈਨ ਹੋ ਗਏ, ਰਾਸ਼ਟਰਪਤੀ ਨੇ ਕਰਤੇ ਫਖਰੁੱਦੀਨ ਹੋਰਾਂ ਨੇ। ਤਾਂ ਉਸ ਤੋਂ ਬਾਅਦ ਪੂਰੀ ਤਰ੍ਹਾਂ ਨਾਲ ਜਿਹੜੇ ਰਾਈਟ ਸੀਗੇ, ਜਿਹੜੇ ਤੁਹਾਡੇ ਡੈਮੋਕ੍ਰੈਟੀਕਲ ਰਾਈਟ ਜਾਂ ਸੀ, ਉਹ ਖਤਮ ਕਰਤੇ। ਇਸ ਨੂੰ ਸੰਵਿਧਾਨ ਹੱਤਿਆ ਦਿਵਸ ਦੇਣ ਦਾ ਇੱਕ ਆਬਜੈਕਟਿਵ ਜਿਹੜਾ ਰਿਹਾ, ਉਹ ਇਹ ਰਿਹਾ ਕਿ ਇੱਕ ਇਸ ਬਹੁਤ ਹੀ ਜਿਹੜਾ ਅਸੀਂ ਇਹਨੂੰ ਕਾਲਾ ਅਧਿਆਇ ਗਿਣਦੇ ਹਾਂ ਪੂਰੇ ਭਾਰਤ ਦੀ ਡੈਮੋਕ੍ਰੇਸੀ ਦੇ ਵਿੱਚ, ਪੂਰੇ ਰਾਦਰ ਵਿਸ਼ਵ ਦੇ ਵਿੱਚ। ਪਰ ਇਸ ਨੂੰ ਹੱਤਿਆ ਦਿਵਸ ਇਸ ਕਰਕੇ ਦੇਣਾ ਪਿਆ ਨਾਮ, ਇਹਨੂੰ ਜਿੰਦਾ ਰੱਖਣਾ ਜਿਸ ਚੀਜ਼ ਨੂੰ, ਇਸ ਦੀ ਇੱਕ ਜ਼ਰੂਰਤ ਮਹਿਸੂਸ ਹੋਈ ਕਿ ਇਹਦੇ ਵਿੱਚ ਇੱਕ ਸਬਕ ਹੈ ਬਹੁਤ ਬੜੇ। ਉਦੋਂ ਜੋ ਜੋ ਹੋਇਆ, ਕਈ ਸਰਕਾਰਾਂ ਕਰਦੀਆਂ, ਉਸ ਤੋਂ ਬਾਅਦ ਵੀ ਕਈ ਚੀਜ਼ਾਂ ਹੁੰਦੀਆਂ ਰਹਿੰਦੀਆਂ, ਚੱਲਦੀਆਂ ਰਹਿੰਦੀਆਂ, ਲੇਕਿਨ ਇਸ ਦੇ ਵਿੱਚ ਜਿਹੜੀ ਇਹਨੂੰ ਸੰਵਿਧਾਨ ਹੱਤਿਆ ਦਿਵਸ, ਤੁਸੀਂ ਦੇਖੋ ਕਿ ਉਸ ਦੇ ਵਿੱਚ ਜਿਹੜਾ ਸਾਡਾ ਸੰਵਿਧਾਨ ਹੈ ਉਹਦਾ ਪਾਰਟ 3 ਹੈ।
ਪਾਰਟ 3 ਜਿਹੜਾ ਹੈਗਾ, ਉਹ ਸਾਡੇ ਮੌਲਿਕ ਰਾਈਟਸ ਤੇ ਹੈ, ਜਿਹੜੇ ਫੰਡਾਮੈਂਟਲ ਰਾਈਟਸ ਨੇ। ਅਸੀਂ ਰਾਈਟ ਟੂ ਫਰੀਡਮ ਹੈ, ਰਾਈਟ ਟੂ ਸਪੀਕ ਹੈ, ਰਾਈਟ ਟੂ ਐਕਸਪ੍ਰੈਸ਼ਨ ਹੈ, ਕੋਈ ਵੀ ਰਿਲੀਜੀਅਸ ਦਾ ਹੈ, ਜਿਹੜੇ ਉਹ 6 ਰਾਈਟਸ ਨੇ ਫੰਡਾਮੈਂਟਲ, ਉਹ ਰਾਈਟਸ ਜਿਹੜੇ ਹੈ, ਅਦਰਵਾਈਜ਼ ਉਹ ਕਦੇ ਵੀ ਉਹਨਾਂ ਨੂੰ, ਚਾਹੇ ਐਮਰਜੈਂਸੀ ਹੋਏ ਜਾਂ ਕੁਝ ਵੀ ਹੋਏ, ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਜਾ ਸਕਦਾ। ਬਾਕੀ ਚੀਜ਼ਾਂ ਤੁਸੀਂ ਲਾਅ ਸਸਪੈਂਡ ਕਰ ਸਕਦੇ ਹੋ, ਹੋਰ ਗਵਰਨਰ ਰਾਜ, ਰਾਸ਼ਟਰਪਤੀ ਰਾਜ, ਕੁਝ ਵੀ ਲੱਗ ਸਕਦਾ ਹੈ, ਤੁਹਾਡੇ ਆਪਣੇ ਹੱਥ ਚੀਜ਼ਾਂ ਆ ਸਕਦੀਆਂ। ਲੇਕਿਨ ਜਿਹੜੇ ਮੌਲਿਕ ਉਹ ਨੇ, ਉਹ ਸੰਵਿਧਾਨ ਦਾ ਚੈਪਟਰ 3 ਹੈ, ਜਿਹੜਾ ਤੀਸਰਾ ਪਾਰਟ ਹੈ, ਉਹਨੂੰ ਨਹੀਂ ਕਿ ਸਸਪੈਂਡ ਕੀਤਾ ਜਾ ਸਕਦਾ। ਤਾਂ ਲੇਕਿਨ ਉਸ ਨੂੰ ਸਸਪੈਂਡ ਕਰਨ ਵਾਸਤੇ ਉਦੋਂ ਦੀ ਜਨਤਾ, 63 ਕਰੋੜ ਦੀ ਜਨਤਾ ਹੈ ਜਿਹੜੀ ਉਹ ਸੰਵਿਧਾਨ ਨੂੰ ਮੰਨਦੀ ਸੀ, ਸਭ ਕੁਝ ਸੀ, ਉਸ ਨੂੰ ਬਾਈਪਾਸ ਕਰਕੇ ਅਧਿਆਦੇਸ਼ ਕਹਿਣ ਵਾਸਤੇ ਅਸੀਂ ਅੱਜ ਵੀ ਸੁਣਦੇ ਹਾਂ, ਬੜੇ ਸ਼ਬਦ ਆਉਂਦੇ ਆ, ਆਰਡੀਨੈਂਸ, ਅਧਿਆਦੇਸ਼। ਅਧਿਆਦੇਸ਼ ਹੈਗਾ ਕਿ ਚਾਰ ਸ਼ਬਦ ਹੈ, ਲੇਕਿਨ ਇਹਦੇ ਵਿੱਚ ਜਿਹੜਾ ਇਹਦਾ ਰੋਲ ਹੈ ਉਹ ਬਹੁਤ ਵੱਡਾ ਹੈ। ਉਹ ਐਕਚੁਅਲ 'ਚ ਇੱਕ ਤਰ੍ਹਾਂ ਦੀ, ਜਿਹਨੂੰ ਅਸੀਂ ਹੱਤਿਆ ਸ਼ਬਦ ਯੂਜ਼ ਕਰਦੇ ਹਾਂ, ਉਹ ਟਾਈਪ ਦਾ ਹੈ ਕਿ ਉਹਦੇ ਵਿੱਚ ਹੈ ਕਿ ਤੁਸੀਂ ਪਾਰਲੀਮੈਂਟ, ਸਾਰੇ ਜਿੰਨੇ ਕਾਨੂੰਨੀ ਪ੍ਰਕਿਰਿਆ ਹੁੰਦੀਆਂ ਕਿਸੇ ਵੀ ਲਾਅ ਨੂੰ, ਕਿਸੇ ਵੀ ਚੀਜ਼ ਨੂੰ ਲਾਗੂ ਕਰਨ ਲਈ, ਤੁਸੀਂ ਉਹਨਾਂ ਸਾਰਿਆਂ ਨੂੰ ਬਾਈਪਾਸ ਕਰ ਸਕਦੇ ਹੋ।
ਸਭ ਨੂੰ ਸੂਲੀ ਟੰਗੇ।
ਤੁਸੀਂ ਕਿਸੇ ਵੀ ਪਾਰਲੀਮੈਂਟ 'ਚ ਨਹੀਂ ਜਾਣਾ, ਤੁਸੀਂ ਕਿਸੇ ਨਹੀਂ ਜਾਣਾ, ਤੁਸੀਂ 6 ਮਹੀਨੇ ਵਾਸਤੇ ਉਹਨੂੰ ਲਾਗੂ ਕਰ ਸਕਦੇ ਹੋ। 6 ਮਹੀਨੇ ਦੀ ਮਿਆਦ ਖਤਮ ਹੋ ਗਈ, ਤੁਸੀਂ ਅਗਲੇ 6 ਮਹੀਨੇ ਦੁਬਾਰਾ ਕਰ ਸਕਦੇ ਹੋ। ਤਾਂ ਉਹ ਜਿਹੜਾ ਇਹਦੇ 'ਚ ਮੌਲਿਕ ਅਧਿਕਾਰ ਸੀਗੇ, ਉਹਨਾਂ ਨੂੰ ਖਤਮ ਕਰਨ ਵਾਸਤੇ, ਕਿਉਂਕਿ ਅਦਰਵਾਈਜ਼ ਇਹਦੇ 'ਚ ਜੇ ਆਪਾਂ ਅੱਗੇ ਚਰਚਾ ਕਰਾਂਗੇ, ਮੈਂ ਹੁਣੀ ਥੋੜੀ ਜਿਹੀ ਜ਼ਿਕਰ ਵੀ ਕਰ ਦਿੰਦਾ, ਜਿਸ ਤਰ੍ਹਾਂ ਹੋਇਆ ਕਿ ਮੌਲਿਕ ਅਧਿਕਾਰ ਸਸਪੈਂਡ ਕਰਤੇ ਗਏ। ਮੌਲਿਕ ਅਧਿਕਾਰ ਸੀਗਾ ਕਿ ਮੈਂ ਘਰ ਬੈਠਾ, ਇੱਕ ਬੜਾ ਮਸ਼ਹੂਰ ਇਸ ਦੇ ਵਿੱਚ ਕੇਸ ਹੈ, ਜੇ ਤੁਸੀਂ ਥੋੜੀ ਜਿਹੀ ਹਿਸਟਰੀ ਪੜਾਂਗੇ ਆਪਾਂ, ਦੇਖਦੇ ਹਾਂ ਜਾਣਕਾਰੀ। ਇੱਕ ਸ਼ਿਵਕਾਂਤ ਸ਼ੁਕਲ ਸੀਗੇ, ਉਹਨਾਂ ਇੱਕ ਆਮ ਸਿਟੀਜ਼ਨ, ਆਮ ਬੰਦਾ, ਬੜੇ ਬੜੇ ਨੇਤਾ ਦੀ ਗੱਲ ਛੱਡ ਦਈਏ ਅਸੀਂ, ਬੜੇ ਸਟਾਰ, ਬੜੇ ਨੇਤਾ ਉਹਨਾਂ ਦੀ, ਆਮ ਬੰਦਾ ਸੀ, ਉਸ ਨੂੰ ਚੱਕ ਕੇ ਏਡੀਐਮ ਲੈ ਗਏ, ਅਰੈਸਟ ਕਰ ਲਿਆ ਗਿਆ। ਉਹਨੇ ਜਾ ਕੇ ਕੋਰਟ 'ਚ ਕੇਸ ਕਰਤਾ। ਜਦੋਂ ਉਹ ਕੇਸ ਚੱਲਿਆ ਤਾਂ ਕੇਸ ਜਦੋਂ ਹੋਇਆ, ਏਡੀਐਮ ਨੇ ਜ਼ਮਾਨਤ ਦੇਣ ਤੋਂ ਮਨਾ ਕਰਤਾ, ਸਾਡਾ ਰਾਈਟ ਹੈ। ਉਹਨੇ ਕਿਹਾ ਕਿ ਮੈਨੂੰ ਦੱਸਿਆ ਜਾਏ ਕਿ ਮੇਰੇ ਤੇ ਕਿਹੜਾ ਚਾਰਜ ਲਾਇਆ ਗਿਆ। ਤਾਂ ਉਹ ਚਾਰਜ ਦੱਸਣਾ, ਉਹ ਇਹ ਜਵਾਬ ਦਿੱਤਾ ਗਿਆ ਕਿ ਚਾਰਜ ਦੱਸਣਾ ਉਹ ਕਿਉਂਕਿ ਮੌਲਿਕ ਅਧਿਕਾਰ ਖਤਮ ਕਰਤੇ ਗਏ ਨੇ, ਚਾਰਜ ਦੱਸਣਾ ਜ਼ਰੂਰੀ ਨਹੀਂ ਹੈ। ਤਾਂ ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਕਿ ਕਿਸ ਚੀਜ਼ ਤੇ।
ਜ਼ਿੰਮੇਵਾਰੀ ਨਹੀਂ ਹੈ।
ਉਹ ਲੜਾਈ ਅੱਗੇ ਚੱਲੀ, ਹਾਈ ਕੋਰਟ 'ਚ ਪਹੁੰਚੀ।
ਜੀ ਜੀ
ਹਾਈ ਕੋਰਟ ਨੇ ਉਹਨੂੰ ਉਸੇ ਟਾਈਮ ਬਰੀ ਕਰਤਾ, ਉਹਨਾਂ ਨੇ ਕਿਹਾ ਕਿ ਕੋਈ ਦੱਸ ਹੀ ਨਹੀਂ ਸਕੇ ਇਸ ਕਰਕੇ।
ਹੂੰ
ਲੇਕਿਨ ਉਹ ਗੱਲ ਅੱਗੇ ਸੁਪਰੀਮ ਕੋਰਟ ਪਹੁੰਚੀ, ਸਰਕਾਰ ਨੇ ਸੁਪਰੀਮ ਕੋਰਟ ਅਗਲੀ ਰਾਤ ਚੈਲੰਜ ਕਰਤਾ, ਸੁਪਰੀਮ ਕੋਰਟ ਨੇ ਉਸ ਦੇ ਵਿੱਚ ਉਹ ਕਰਤਾ।
ਹੂੰ
ਉਦੋਂ ਜਦੋਂ ਬਹਿਸ ਹੋਈ, ਉਹ ਇੱਕ ਬਹਿਸ ਰਿਕਾਰਡ ਹੈ, ਉਸ ਰਿਕਾਰਡ ਦੇ ਵਿੱਚ ਲਿਖਿਆ ਹੈ ਕਿ ਉੱਥੇ ਕਿਹਾ ਗਿਆ ਕਿ ਜੀ ਜਿਹੜੇ ਅੰਦਰ ਐਮਰਜੈਂਸੀ 'ਚ ਹੈ ਉਹਨਾਂ ਨੂੰ ਜੇ ਥਾਣੇਦਾਰ ਪਾਣੀ ਮੰਗਿਆ ਗਿਆ ਕਿ ਆਪਣੀ ਪਾਣੀ ਪੀਣਾ ਹੈ ਜਿਹੜੇ ਅੰਦਰ ਨੇ, ਤਾਂ ਉਹ ਪਾਣੀ ਨਹੀਂ ਦਿੱਤਾ ਗਿਆ।
ਹੂੰ
ਯਾਨੀ ਕਿ ਇਸ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਮੌਲਿਕ ਅਧਿਕਾਰ ਹੈ, ਜੀਣ ਦਾ ਹੱਕ ਸੀਗਾ, ਉਹ ਵੀ ਖਤਮ ਕਰਤਾ ਗਿਆ।
ਜੀ ਜੀ
ਤਾਂ ਇਸ ਕਰਕੇ ਉਹ ਨਾਮ ਜੁੜ ਗਿਆ ਕਿ ਇਹਨੂੰ ਟਰਮੀਨੋਲੋਜੀ ਦਿੱਤੀ ਗਈ ਸੰਵਿਧਾਨ ਹੱਤਿਆ ਦਿਵਸ।
ਹੱਤਿਆ ਦਿਵਸ।
ਜੀ।
ਜਿਹੜਾ ਅਮਿਤ ਜੀ ਨੇ ਪੁਆਇੰਟ ਚੱਕਿਆ ਸੀ, ਇਸ ਤੋਂ ਬਾਅਦ ਅਗਲੀ ਜਿਹੜੀ ਚਰਚਾ ਨੂੰ ਤੋਰਾਂਗੇ, ਇਹੀ ਜਿਹੜਾ ਇੱਥੇ ਫੜ ਲੈਨੇ, ਮੌਲਿਕ ਅਧਿਕਾਰਾਂ ਦੀ ਆਪਾਂ ਗੱਲ ਕਰਦੇ ਹਾਂ। ਵੱਡਾ ਜਿਹੜਾ ਨਿਸ਼ਾਨਾ ਸੀਗਾ ਮੌਲਿਕ ਅਧਿਕਾਰਾਂ ਨੂੰ ਹੀ, ਰਾਜੀਵ ਜੀ, ਕਿਉਂ ਉੱਥੇ ਰੱਖਿਆ ਗਿਆ?
ਬਿਲਕੁਲ, ਤੁਸੀਂ ਸਵਾਲ ਬੜਾ ਵਾਜ਼ਿਬ ਪੁੱਛਿਆ। ਹੁਣ ਐਮਰਜੈਂਸੀ ਪਹਿਲੀ ਵਾਰ ਨਹੀਂ ਸੀ ਜਦ ਭਾਰਤ 'ਚ ਲੱਗੀ ਸੀ, ਇਸ ਤੋਂ ਪਹਿਲੇ ਦੋ ਵਾਰ ਐਮਰਜੈਂਸੀ ਲੱਗ ਚੁੱਕੀ ਸੀ।
ਜੀ।
ਪਰ ਜਦ ਤੀਜੀ ਵਾਰ ਐਮਰਜੈਂਸੀ ਲੱਗੀ, ਯਾਨੀ 25 ਜੂਨ 1975 ਨੂੰ, ਉਹਨੂੰ ਹੀ ਆਪਾਂ ਕਿਉਂ ਮੰਨਦੇ ਹਾਂ ਕਿ ਸੰਵਿਧਾਨ ਕਤਲ ਦਿਵਸ ਦੇ ਤੌਰ ਤੇ?
ਜੀ।
ਕਿਉਂਕਿ ਜਿਹੜੀ ਪਹਿਲੀ ਵਾਰ ਦੋ ਐਮਰਜੈਂਸੀ ਲੱਗੀ ਸੀ 1965 ਦੇ ਵਿੱਚ, 1971 ਦੇ ਵਿੱਚ।
ਜੀ।
ਜਦ ਵੀ ਦੇਸ਼ ਕੋਈ ਯੁੱਧ ਦੀ ਸਥਿਤੀ ਦੇ ਵਿੱਚ ਹੁੰਦਾ ਹੈ ਨਾ, ਭਾਵੇਂ ਜਿਹੜੀ ਮਰਜ਼ੀ ਕੰਟਰੀ ਹੋਏ, ਉਹਦੇ ਵਿੱਚ ਐਮਰਜੈਂਸੀ ਲੱਗਦੀ ਹੁੰਦੀ ਹੈ ਔਰ ਉਸ ਐਮਰਜੈਂਸੀ ਦਾ ਆਮ ਜਨਤਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਜੀ।
ਲੇਕਿਨ ਜਿਹੜੀ 1975 ਦੇ ਵਿੱਚ ਐਮਰਜੈਂਸੀ ਲੱਗੀ ਸੀ, ਉਹਦੇ ਵਿੱਚ ਸਾਰੇ ਨਾਗਰਿਕਾਂ ਦੇ ਅਧਿਕਾਰ ਛੀਨ ਲਏ ਗਏ ਸੀਗੇ।
ਜੀ।
ਔਰ ਐਮਰਜੈਂਸੀ ਲੱਗੀ ਕਿਉਂ, ਇਹ ਇੱਕ ਬਹੁਤ ਜ਼ਰੂਰੀ ਸਵਾਲ ਹੈਗਾ।
ਜੀ।
ਤੁਸੀਂ ਇਹ ਦੇਖੋ ਕਿ ਦੁਰਗਾ ਤਾਨਾਸ਼ਾਹ ਦੇ ਤੌਰ ਤੇ, ਦੁਰਗਾ ਦੇ ਤੌਰ ਤੇ ਤੇ ਡੈਮੋਕ੍ਰੇਟ ਦੇ ਤੌਰ ਤੇ ਇੰਦਰਾ ਗਾਂਧੀ ਦੇ ਤਿੰਨ ਰੂਪ ਦੇਖੇ ਜਾ ਸਕਦੇ ਆ ਉਹਨਾਂ ਦੇ ਸ਼ਾਸਨ ਕਾਲ ਦੇ ਵਿੱਚ। 1971 ਦੇ ਵਿੱਚ ਜਿਹੜੀ ਲੜਾਈ ਸਾਡੀ ਪਾਕਿਸਤਾਨ ਦੇ ਵਿੱਚ ਨਾਲ ਹੋਈ ਸੀ, ਉਹਦੇ ਵਿੱਚ ਬੰਗਲਾਦੇਸ਼ ਨੇ ਇੱਕ ਵੱਖਰਾ ਦੇਸ਼ ਦੇ ਤੌਰ ਤੇ ਇੱਕ ਸਥਾਨ ਲਿੱਤਾ ਤੇ ਦੁਰਗਾ ਦਾ ਰੂਪ ਸੀਗਾ।
ਜੀ।
ਔਰ ਇੰਦਰਾ ਗਾਂਧੀ ਨੇ ਕੁਝ ਐਦਾਂ ਦੀ ਚੀਜ਼ਾਂ ਕੀਤੀਆਂ ਉਸ ਵਕਤ ਜਿਹਦੇ ਕਰਕੇ ਦੇਸ਼ ਦੇ ਵਿੱਚ ਜਿਹੜੇ ਹਾਲਾਤ ਪੈਦਾ ਹੋ ਰਹੇ ਸੀ, ਲੇਕਿਨ 73, 74, 75 ਆਂਦੇ ਆਂਦੇ ਦੇਸ਼ ਦੇ ਹਾਲਾਤ ਇੰਨੇ ਖਰਾਬ ਹੋ ਗਏ, Corruption, political corruption high level ਤੇ ਸੀਗੀ।
ਜੀ।
ਔਰ ਪੋਲੀਟੀਕਲ ਕਰਪਸ਼ਨ ਕਰਕੇ ਇੰਦਰਾ ਗਾਂਧੀ ਜਾਂ ਕਾਂਗਰਸ ਦੀ ਗੱਲ ਕਰੀਏ ਤੇ ਦੇਸ਼ ਦੇ ਸਾਰੇ ਰਾਜਿਆਂ ਦੇ ਵਿੱਚ ਕਾਂਗਰਸ ਦਾ ਰਾਜ ਸੀਗਾ, ਸਿਰਫ ਤਮਿਲਨਾਡੂ ਨੂੰ ਛੱਡ ਕੇ। ਔਰ ਉਹਦੇ ਵਿੱਚ ਗੁਜਰਾਤ ਤੋਂ ਇਹ ਗੱਲ ਉੱਠਦੀ ਹੈ ਜਦ ਕਰਪਸ਼ਨ ਦੇ ਚਾਰਜੇਸ ਉਸ ਵਕਤ ਦੇ ਮੁੱਖ ਮੰਤਰੀ ਚਿਮਨ ਭਾਈ ਪਟੇਲ ਦੇ ਉੱਤੇ ਲੱਗਦੇ ਨੇ। ਫਾਈਨਲੀ ਇੰਦਰਾ ਗਾਂਧੀ ਨੂੰ ਚਿਮਨ ਭਾਈ ਪਟੇਲ ਨੂੰ ਕੱਢਣਾ ਪੈਂਦਾ। ਉਸ ਤੋਂ ਬਾਅਦ ਇਹ ਅੱਗ ਬਿਹਾਰ ਦੇ ਵਿੱਚ ਆਉਂਦੀ ਹੈ।
ਜੀ।
ਬਿਹਾਰ ਦੇ ਵਿੱਚ ਜੇਪੀ ਮੂਵਮੈਂਟ, ਜੈਪ੍ਰਕਾਸ਼ ਨਾਰਾਇਣ, ਉਹ ਇੱਕ ਮਾਸ ਸਕੇਲ ਦੇ ਉੱਤੇ ਇੰਦਰਾ ਗਾਂਧੀ ਦੇ ਖਿਲਾਫ ਮੂਵਮੈਂਟ ਖੇਡਦੇ ਨੇ। ਉਸ ਵਕਤ ਦੇ ਬਿਹਾਰ ਦੇ ਮੁੱਖ ਮੰਤਰੀ ਅਬਦੁਲ ਗਫਾਰ, ਉਹਨਾਂ ਨੂੰ ਹਟਾਉਣ ਦੀ ਮੰਗ ਕੀਤੀ ਜਾਂਦੀ ਹੈ, ਲੇਕਿਨ ਇੰਦਰਾ ਗਾਂਧੀ ਅੜ ਜਾਂਦੀ ਹੈ ਕਿਉਂਕਿ ਅੜੀਅਲ ਰਵੱਈਆ ਸੀਗਾ।
ਜੀ।
ਔਰ ਹਾਲਾਤ ਇਦਾਂ ਦੇ ਪੈਦਾ ਹੋ ਜਾਂਦੇ ਨੇ ਕਿ ਇੰਦਰਾ ਗਾਂਧੀ ਨੂੰ ਇਲਾਹਾਬਾਦ ਹਾਈ ਕੋਰਟ 6 ਸਾਲ ਵਾਸਤੇ ਪਾਰਟੀ ਤੋਂ, ਯਾਨੀ ਇਲੈਕਸ਼ਨ ਤੋਂ ਦੂਰ ਕਰ ਦਿੰਦੇ ਨੇ ਔਰ ਉਹ ਮੁੱਖ ਮੰਤਰੀ ਨਹੀਂ ਬਣ ਸਕਦੀ, ਪ੍ਰਧਾਨ ਮੰਤਰੀ ਨਹੀਂ ਬਣ ਸਕਦੀ।
ਜੀ।
ਇਦਾਂ ਦੇ ਆਰਡਰ ਪਾਸ ਹੁੰਦੇ ਨੇ। ਇੰਦਰਾ ਗਾਂਧੀ ਉਸ ਆਰਡਰ ਨੂੰ ਚੈਲੰਜ ਕਰਕੇ ਸੁਪਰੀਮ ਕੋਰਟ ਪਹੁੰਚਦੀ ਹੈ। ਸੁਪਰੀਮ ਕੋਰਟ ਦਾ ਆਰਡਰ 24 ਜੂਨ, ਅੱਜ 25 ਜੂਨ ਹੈ, 24 ਜੂਨ 1975 ਦੇ ਵਿੱਚ ਸੁਪਰੀਮ ਕੋਰਟ ਦਾ ਆਰਡਰ ਹੁੰਦਾ ਕਿ ਭਾਵੇਂ ਇੰਦਰਾ ਗਾਂਧੀ ਇੱਕ ਪ੍ਰਧਾਨ ਮੰਤਰੀ ਦੇ ਤੌਰ ਤੇ ਅਗਲੇ ਇਲੈਕਸ਼ਨ ਤੱਕ ਕੰਟੀਨਿਊ ਕਰ ਸਕਦੀ ਹੈ, ਪਰ ਇਹਨਾਂ ਦੇ ਸਾਰੇ ਅਧਿਕਾਰ ਖਤਮ ਕੀਤੇ ਜਾਂਦੇ ਨੇ।
ਜੀ।
ਇਹਨਾਂ ਨੂੰ ਵੋਟ ਦੇਣ ਦਾ ਵੀ ਅਧਿਕਾਰ ਨਹੀਂ, ਇਲੈਕਸ਼ਨ ਲੜਨ ਦਾ ਵੀ ਅਧਿਕਾਰ ਨਹੀਂ ਅਗਲੇ 6 ਸਾਲਾਂ ਦੇ ਵਿੱਚ। ਹੁਣ 24 ਜੂਨ ਨੂੰ ਇੰਦਰਾ ਗਾਂਧੀ ਵਾਸਤੇ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਆਪਣੀ ਸੱਤਾ ਨੂੰ ਬਚਾਉਣ ਵਾਸਤੇ ਉਸੀ ਰਾਤ 12 ਵਜੇ, ਯਾਨੀ 25 ਇੱਕ ਤਰੀਕੇ ਨਾਲ ਕਹਿ ਲਈਏ, ਉਹ ਐਮਰਜੈਂਸੀ ਇੰਪੋਜ਼ ਕੀਤੀ ਜਾਂਦੀ ਹੈ।
ਜੀ।
ਐਮਰਜੈਂਸੀ ਤੋਂ ਬਾਅਦ ਉਸੀ ਰਾਤ ਨੂੰ ਸਾਰੀ ਅਖਬਾਰਾਂ ਦੇ ਵਿੱਚ, ਕਿਉਂਕਿ ਕੋਈ ਇਨਫੋਰਮੇਸ਼ਨ ਇਸ ਤਾਨਾਸ਼ਾਹੀ ਰਵੱਈਏ ਦੀ ਅਖਬਾਰਾਂ ਦੇ ਵਿੱਚ ਵੀ ਨਹੀਂ ਜਾਣੀ ਚਾਹੀਦੀ, ਔਰ ਉਸ ਵਕਤ ਕਿਹਾ ਜਾਂਦਾ ਕਿ 7000 ਦੇ ਕਰੀਬ ਪੱਤਰਕਾਰ, ਵੱਡੇ ਪੱਤਰਕਾਰ, ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ, ਜੇਲ੍ਹ ਵਿੱਚ ਸਲਾਖਾਂ ਦੇ ਪਿੱਛੇ ਰੱਖਿਆ ਗਿਆ।
ਜੀ।
ਔਰ ਜਿੰਨੇ ਮੌਜੂਦਾ ਲੀਡਰਸ਼ਿਪ ਸੀ, ਉਸ ਵਕਤ ਜਨਸੰਘ ਹੁੰਦੀ ਸੀਗੀ, ਜਿਹੜੀ ਅੱਜ ਭਾਰਤੀ ਜਨਤਾ ਪਾਰਟੀ ਹੈ, ਜਨਸੰਘ ਦੇ ਵਿੱਚ ਬੜੇ ਵੱਡੇ ਵੱਡੇ ਲੀਡਰ ਸੀਗੇ, ਮੁਰਾਰਜੀ ਦੇਸਾਈ, ਚਰਨ ਸਿੰਘ, ਚੌਧਰੀ ਚਰਨ ਸਿੰਘ ਤੇ ਰਾਜ ਨਾਰਾਇਣ ਵੀ ਹੁੰਦੇ ਸੀਗੇ।
ਜੀ।
ਔਰ ਇਹ ਜਿਹੜੀ ਗੱਲ ਜਿਹੜੀ ਕੀਤੀ ਹੈ ਨਾ, ਕਿਉਂਕਿ ਜਿਹੜੇ ਸੁਪਰੀਮ ਕੋਰਟ ਦੇ ਜਾਂ ਇਲਾਹਾਬਾਦ ਹਾਈ ਕੋਰਟ ਦੇ ਆਰਡਰ ਕਿਸ ਕਰਕੇ ਸੀਗੇ, ਇੰਦਰਾ ਗਾਂਧੀ ਦੇ ਉੱਤੇ ਆਰੋਪ ਲੱਗਿਆ ਸੀਗਾ ਕਿ ਉਹਨਾਂ ਨੇ ਆਪਣੇ ਇਲੈਕਸ਼ਨ ਦੇ ਵਿੱਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਔਰ ਉਹ ਦੁਰਵਰਤੋਂ ਇਲਾਹਾਬਾਦ ਹਾਈ ਕੋਰਟ ਨੇ ਮੰਨੀ ਕਿ ਦੁਰਵਰਤੋਂ ਕੀਤੀ, ਇਸ ਕਰਕੇ ਉਹਨਾਂ ਨੂੰ 6 ਸਾਲ ਤੋਂ ਪੋਲਿਟਿਕਸ ਤੋਂ ਬਾਹਰ ਕਰ ਦਿੱਤਾ ਗਿਆ ਸੀ।
ਜੀ। ਕੀਤੀ ਸੀ ਜੀ।
ਔਰ ਇਹੀ ਸੁਪਰੀਮ ਕੋਰਟ ਨੇ ਕਿਹਾ ਕਿ ਉਸ ਦੁਰਵਰਤੋਂ ਦੇ ਕਰਕੇ ਰਾਜ ਨਾਰਾਇਣ ਉਹਨਾਂ ਨੇ ਬਾਅਦ ਚੋਂ ਇਹ ਕੇਸ ਲੜਿਆ, ਭਾਵੇਂ ਉਹ ਕੇਸ ਹਾਰ ਗਏ, ਲੇਕਿਨ ਇੰਦਰਾ ਗਾਂਧੀ ਦੇ ਉੱਤੇ ਇਹ ਬੈਨ ਲੱਗ ਗਿਆ ਸੀ। ਆਪਣੀ ਪੋਲਿਟਿਕਸ ਨੂੰ ਬਚਾਉਣ ਵਾਸਤੇ ਜਦ ਕੋਈ ਤਾਨਾਸ਼ਾਹੀ ਰਵੱਈਆ ਅਪਣਾ ਲੈਂਦਾ ਹੈ ਔਰ ਐਮਰਜੈਂਸੀ ਦੇ ਹਾਲਾਤ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ, ਪਹਿਲੇ ਵੀ ਐਮਰਜੈਂਸੀ ਲੱਗੀ ਹੈ, ਲੇਕਿਨ ਉਹਦੇ ਨਾਲ ਆਮ ਜਨਤਾ ਨੂੰ ਕੋਈ ਰਾਬਤਾ ਨਹੀਂ ਸੀ।
ਕੋਈ ਅਸਰ ਨਹੀਂ ਪਿਆ। ਜੀ ਜੀ ਜੀ
ਪਹਿਲੀ ਵਾਰ ਐਮਰਜੈਂਸੀ ਲੱਗੀ ਸੀ ਜਦ ਦੇਸ਼ ਦੇ ਆਂਤਰਿਕ ਹਾਲਾਤਾਂ ਦੇ ਕਾਰਨ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ। ਔਰ ਉਸ ਤੋਂ ਬਾਅਦ ਜਿੰਨੀ ਕੁ ਲੋਕਾਂ ਦੇ ਨਾਲ ਨਾਜਾਇਜ਼ ਹੋਈ, ਫੜਿਆ ਗਿਆ, ਸਾਰੇ ਪੋਲੀਟੀਸ਼ੀਅਨ ਅੰਦਰ ਕਰ ਦਿੱਤੇ ਗਏ, ਪੱਤਰਕਾਰ ਅੰਦਰ ਕਰ ਦਿੱਤੇ ਗਏ ਔਰ ਲੋਕਾਂ ਦੇ ਮੌਲਿਕ ਅਧਿਕਾਰ ਛੀਨ ਲਏ ਗਏ। ਤੇ ਇਹਦੇ ਬਾਅਦ ਇੱਕ ਲੜਾਈ 1970 ਤੱਕ ਚੱਲਦੀ ਰਹੀ ਔਰ ਉਹ ਵਕਤ ਸੀਗਾ ਜਦ ਭਾਰਤੀ ਜਨਤਾ ਪਾਰਟੀ ਜਿਹੜੀ ਅੱਜ ਹੈਗੀ ਹੈ, ਜਨਤਾ ਪਾਰਟੀ ਨੂੰ ਲੋਕਾਂ ਦਾ ਸਾਥ ਮਿਲਿਆ। ਜੇਪੀ ਦੀ ਮੂਵਮੈਂਟ ਇੰਨੀ ਜ਼ਬਰਦਸਤ ਤਰੀਕੇ ਨਾਲ ਅੱਗੇ ਚੱਲ ਰਹੀ ਸੀ ਔਰ ਸਟੂਡੈਂਟ ਮੂਵਮੈਂਟ ਇੰਨੀ ਜ਼ਬਰਦਸਤ ਅੱਗੇ ਚੱਲ ਰਹੀ ਸੀ। ਲਾਲੂ ਪ੍ਰਸਾਦ ਯਾਦਵ ਉਸ ਮੂਵਮੈਂਟ ਤੋਂ ਹੀ ਨਿਕਲੇ ਹੋਏ ਨੇ। ਤਦ ਇਹ ਸਟੂਡੈਂਟ ਲੀਡਰ ਹੁੰਦੇ ਸੀ ਬਿਹਾਰ ਦੇ ਔਰ ਬਿਹਾਰ ਤੋਂ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਦੱਸ ਚੁੱਕੇ ਹਾਂ, ਗੁਜਰਾਤ ਤੋਂ ਬਾਅਦ ਬਿਹਾਰ ਤੋਂ ਇਹ ਅੱਗ ਪੂਰੇ ਦੇਸ਼ ਦੇ ਵਿੱਚ ਫੈਲੀ ਸੀਗੀ। ਉਸ ਅੱਗ ਨੂੰ ਕੰਟਰੋਲ ਕਰਨ ਵਾਸਤੇ ਇੰਦਰਾ ਗਾਂਧੀ ਨੇ ਦੇਸ਼ ਦੇ ਆਮ ਲੋਕਾਂ ਦੇ ਵੀ ਅਧਿਕਾਰ ਆਪਣੇ ਕੋਲ ਲੈ ਲਏ। ਤਾਂ ਕਰਕੇ ਇਹਨੂੰ ਆਪਾਂ ਸੰਵਿਧਾਨ ਕਤਲ ਦਿਵਸ ਦੇ ਰੂਪ ਵਿੱਚ ਮਨਾਉਂਦੇ
ਮਨਾਉਂਦੇ ਆ ਜੀ। ਅਸੀਂ ਜਦੋਂ ਅਮਿਤ ਜੀ ਗੱਲ ਕਰਦੇ ਆ, ਜੋ ਵੀ ਰਾਜੀਵ ਜੀ ਨੇ ਗੱਲ ਕੀਤੀ, ਤੁਸੀਂ ਗੱਲ ਕੀਤੀ, ਸੰਵਿਧਾਨ ਦਾ ਐਡੇ ਵੱਡੇ ਪੱਧਰ ਦੇ ਉੱਤੇ ਕਤਲ ਹੁੰਦਾ, ਹਜ਼ਾਰਾਂ ਲੋਕ ਤੋਂ ਉਸ ਤੋਂ ਵੀ ਜ਼ਿਆਦਾ ਗਿਣਤੀ ਸ਼ਾਇਦ ਜਿਹੜੇ ਜੇਲ੍ਹਾਂ 'ਚ ਡੱਕ ਦਿੱਤੇ ਜਾਂਦੇ ਨੇ, ਪੱਤਰਕਾਰ ਅਰੈਸਟ ਹੋ ਗਏ, ਲੋਕਾਂ ਦੇ ਮੌਲਿਕ ਅਧਿਕਾਰ ਖੋਹ ਲਏ। ਕੀ ਲੋਕਾਂ ਦੇ ਕੋਲ ਇਦਾਂ ਦਾ ਕੋਈ ਵੀ ਇਦਾਂ ਦਾ ਰਾਈਟ ਨਹੀਂ ਹੈਗਾ ਕਿ ਸਮੁੱਚੇ ਤੌਰ ਤੇ ਉਦੋਂ ਦਾ ਜਿਹੜਾ ਤਾਨਾਸ਼ਾਹ, ਜਿਹੜਾ ਰਾਜਾ ਹੁੰਦਾ ਆ, ਉਹਦੇ ਖਿਲਾਫ ਖੜੇ ਹੋ ਸਕਣ ਜਾਂ ਕਿਤੇ ਆਪਣੀ ਅਪੀਲ ਜਾਂ ਦਲੀਲ ਦੇ ਸਕਣ ਉਹ?
ਜੀ ਬਿਲਕੁਲ, ਤੁਸੀਂ ਜਿਹੜੀ ਮੈਂ ਪਹਿਲੇ ਵੀ ਜ਼ਿਕਰ ਉਸੇ ਸੀਰੀਜ਼ 'ਚ ਇੱਕ ਗੱਲ, ਤੁਹਾਡਾ ਸਵਾਲ ਕਿ ਜਿਹੜਾ ਇੱਕ ਸਾਡੀ ਜੁਡੀਸ਼ਰੀ ਹੁੰਦੀ ਹੈ, ਜਿਹਦੇ 'ਚ ਤੁਸੀਂ ਜਾ ਕੇ ਜਦੋਂ ਕੋਈ ਵੀ ਇਦਾਂ ਦੀ ਹੋ ਜਾਂਦੀ ਹੈ, ਤੁਸੀਂ ਜੁਡੀਸ਼ਰੀ ਦੇ ਉਹਦੇ ਚਲੇ ਜਾਂਦੇ ਹੋ। ਪਰ ਐਮਰਜੈਂਸੀ 'ਚ ਜਿਹੜਾ ਮੈਂ ਤਾਂ ਗੱਲ ਕੀਤੀ ਕਿ ਅਧਿਆਦੇਸ਼ ਲਾ ਕੇ ਉਹ ਕਰਤਾ ਗਿਆ ਔਰ ਜੁਡੀਸ਼ਰੀ ਉਦੋਂ ਸੀਗੀ, ਲੇਕਿਨ ਜੁਡੀਸ਼ਰੀ ਤੇ ਵੀ ਇੰਨਾ ਸੈਂਸਰਸ਼ਿਪ ਇੱਕ ਤਰ੍ਹਾਂ ਦੀ ਹੋ ਗਈ ਸੀਗੀ ਕਿ ਇਹ ਔਨ ਰਿਕਾਰਡ ਹੈ, HR Khanna ਇੱਕ ਇਹੀ ਜਿਹੜਾ ਕੇਸ ਚੱਲਿਆ ਸੀ, ਜਦੋਂ ਕੇਸ ਸੁਪਰੀਮ ਕੋਰਟ ਪਹੁੰਚਿਆ, ਉਹਨੂੰ ਮੈਂ ਅੱਗੇ ਵਧਾਉਣਾ ਹੈ, ਜਿਹੜੀ ਤੁਸੀਂ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਏਗਾ। ਜਦੋਂ ਅੱਗੇ ਪਹੁੰਚਿਆ ਤਾਂ ਉੱਥੇ ਸੁਪਰੀਮ ਕੋਰਟ 'ਚ ਪੰਜ ਜੱਜਸ ਦਾ ਬੈਂਚ ਬੈਠਿਆ। ਜਦੋਂ ਬੈਂਚ ਬੈਠਿਆ, ਡਿਸਕਸ਼ਨ ਸ਼ੁਰੂ ਹੋਈਆਂ, ਤਾਂ ਉਹਨਾਂ ਨੇ ਉਹਦੇ ਚ ਪੰਜ ਚੋਂ ਸਿਰਫ ਇੱਕ ਸੀਗੇ ਜੱਜ ਜਿਹੜੇ HR Khanna, Hansraj Khanna, ਜਿਨ੍ਹਾਂ ਨੂੰ ਅੱਜ ਇੱਕਮਾਤਰ ਵਿਅਕਤੀ ਹੈ ਜਿਨ੍ਹਾਂ ਦੀ ਸੁਪਰੀਮ ਕੋਰਟ ਦੇ ਵਿੱਚ ਇੱਕ ਸਟੈਚੂ ਲੱਗਾ ਹੈ। ਉਹ ਸਟੈਚੂ ਇਸੀ ਕਰਕੇ ਲੱਗਾ ਹੈ, ਜਿਹੜੀ ਗੱਲ ਮੈਂ ਕਰਨ ਲੱਗਾ, ਕਿ ਉਹਨਾਂ ਨੇ ਆਪਣਾ ਡਾਈਸੈਂਟ ਨੋਟ ਦਿੱਤਾ ਔਰ ਉੱਥੇ ਖੂਬ ਬਹਿਸ ਕੀਤੀ। ਉਹਨਾਂ ਨੇ ਚਾਰਾਂ ਨੇ ਕਿਹਾ ਕਿ ਨਹੀਂ, ਜਿਹੜਾ ਜਵਾਬ ਜਦੋਂ ਹੋਇਆ ਤਾਂ ਐਂਡ 'ਚ ਆਇਆ ਕਿ ਇੱਕ ਉਹਦੇ ਲਾਈਨ ਲਿਖੀ ਗਈ ਹੈ ਕਿ ਉਹਨਾਂ ਨੇ ਕਿਹਾ ਕਿ "Is there any remedy?" ਕਿ ਜੇ ਇਹ ਜਿਹੜੀ ਗੱਲ ਸਵਾਲ ਤੁਸੀਂ ਕੀਤਾ, ਉਹਨਾਂ ਨੇ ਲਿਖਿਆ ਵਰਡਿੰਗ ਕਿ "Is there any remedy?" ਤਾਂ ਜਵਾਬ ਆਇਆ ਉੱਥੋਂ ਜਿਹੜਾ ਚੀਫ ਜਸਟਿਸ ਨੂੰ ਕਿ ਜੀ ਜਿਹੜੇ ਜੱਜਸ ਨੇ, ਉਹਨਾਂ ਨੇ ਕਿਹਾ ਕਿ "My lord, We are afraid that there is no remedy.
ਹੂੰ
ਚਾਰ ਜੱਜਾਂ ਨੇ ਲਿਖਿਆ ਕਿ ਜੇ ਪਾਣੀ ਮੰਗਦਾ ਹੈ ਕੋਈ ਤਾਂ ਪਾਣੀ ਨਹੀਂ ਦਿੱਤਾ ਜਾ ਰਿਹਾ, ਉਹਨੂੰ ਮਰਨ ਦਿੱਤਾ ਜਾਏ ਜਾਂ ਕਿਆ ਉਹਨੂੰ ਬਚਾਇਆ ਨਹੀਂ ਜਾ ਸਕਦਾ?
ਹੂੰ ਹੂੰ
ਸਵਾਲ ਜਵਾਬ ਹੋਏ, ਉਹਦੇ ਚ ਰਿਕਾਰਡਿੰਗ ਪ੍ਰੋਸੀਡਿੰਗਸ ਹੈ ਕਿ ਜੇ ਆ ਕੇ ਘਰ ਦੇ ਵਿੱਚ ਪੁਲਿਸ ਵਾਲਾ ਗੋਲੀ ਮਾਰ ਦਿੰਦਾ ਮੈਨੂੰ ਮੇਰੇ ਸਾਹਮਣੇ ਕਿਸੇ ਨੂੰ, ਤਾਂ ਉਹਦੇ 'ਚ ਕੋਈ ਪਰਚਾ ਨਹੀਂ ਹੋਏਗਾ।
ਹੂੰ ਕੋਈ ਨਿਆਂ ਨਹੀਂ ਹੈ।
ਉਹਦੇ 'ਚ ਸੀਗਾ ਕਿ we are afraid there is no remedy.
ਜੀ।
ਉਦੋਂ HR Khanna ਹੋਰਾਂ ਨੇ ਆਪਣਾ ਸਟਰੋਂਗ ਡਾਈਸੈਂਟ ਨੋਟ ਲਿਖਤਾ ਔਰ ਉਸ ਨੋਟ ਰਿਕਾਰਡ ਹੈ ਹਿਸਟਰੀ ਦਾ, ਉਹਦੇ 'ਚ ਲਿਖਿਆ ਗਿਆ ਹੈ ਕਿ in the history of the human civilization, ਕਿ ਜਦੋਂ ਦੀ ਇਹ ਮਾਨਵ ਸਭਿਅਤਾ ਬਣੀ ਹੈ ਉਸ ਦੇ ਵਿੱਚ ਇਸ ਤਰ੍ਹਾਂ ਦੀ ਲਾਅਲੈਸਨੈਸ ਮੈਂ ਔਰ ਜਿਹੜੀ ਹੈਲਪਲੈਸਨੈਸ ਔਰ ਲਾਅਲੈਸਨੈਸ ਇਹ ਅੱਜ ਤੱਕ ਨਹੀਂ ਦੇਖੀ।
ਹੂੰ ਹੂੰ ਜੀ।
ਸੋ ਉਹੀ ਗੱਲ ਸੀਗੀ ਕਿ ਉਸ ਤੋਂ ਬਾਅਦ ਉਹਨਾਂ ਨੇ ਇੰਨਾ ਸਟਰੋਂਗ ਡਾਈਸੈਂਟ ਕੀਤਾ ਜਿੱਥੋਂ ਫਿਰ ਆਵਾਜ਼ਾਂ ਉੱਠਣ ਲੱਗੀਆਂ। ਹਾਈ ਕੋਰਟ ਦੇ ਕੁਝ ਸੀਗੇ ਉਹ ਹੋਏ, ਠੀਕ ਹੈ, HR Khanna ਹੋਰਾਂ ਦਾ ਬਹੁਤ ਉਹਨਾਂ ਨੇ ਵੀ ਭੁਗਤਿਆ ਉਸ ਚੀਜ਼ ਨੂੰ। ਔਰ ਅੱਜ ਇਹੀ ਵਜ੍ਹਾ ਹੈ ਕਿ ਉਹਨਾਂ ਨੇ ਜਿਹੜੀ ਉਹ ਇੱਕ ਉਹਨਾਂ ਨੂੰ ਗਿਣਿਆ ਜਾਂਦਾ ਹੈ ਕਿ ਉਸ ਟਾਈਮ ਤੇ ਜਦੋਂ ਕੋਈ ਵੀ ਜਿਹੜੀ ਗੱਲ ਤੁਸੀਂ ਕੀਤੀ ਕਿ ਕੋਈ ਇਦਾਂ ਦੀ ਰੈਮੇਡੀ ਨਹੀਂ ਹੈ, ਕੋਈ ਹੱਲ ਨਹੀਂ ਹੈ ਕਿ ਕੀਤਾ ਜਾ ਸਕਦਾ, ਉਹਨਾਂ ਨੇ ਇੱਕ ਰਸਤਾ ਦਿਖਾਇਆ ਕਿ ਰਸਤਾ ਇਹੀ ਹੈ ਕਿ ਡਾਈਸੈਂਟ ਦੀ ਆਵਾਜ਼ ਚੱਕੀ ਜਾਣੀ ਚਾਹੀਦੀ ਹੈ, ਦੱਬਿਆ ਨਹੀਂ ਜਾਣਾ ਚਾਹੀਦਾ।
ਜੀ। ਹੂੰ ਹੂੰ ਹੂੰ
ਤੁਸੀਂ ਆਪਣੇ ਪ੍ਰੋਸੀਡਿੰਗਸ ਜ਼ਰੂਰ ਦਰਜ ਕਰੋ ਤਾਂ ਕਿ ਹਿਸਟਰੀ 'ਚ ਉਹ ਸਬਕ।
ਜੀ।
ਅੱਜ ਅਸੀਂ ਇਸ ਚੀਜ਼ ਨੂੰ ਆਬਜ਼ਰਵ ਕਰ ਰਹੇ ਹਾਂ, ਦੇ ਨੂੰ ਕਰ ਰਹੇ ਹਾਂ, ਇਸੀ ਕਰਕੇ ਕਿਉਂਕਿ ਜਿਹੜੀ ਨਵੀਆਂ ਜਨਰੇਸ਼ਨਸ ਹੈ ਉਹਨਾਂ ਨੂੰ ਐਮਰਜੈਂਸੀ ਦਾ ਮਤਲਬ ਨਹੀਂ ਪਤਾ, ਉਹਨਾਂ ਨੇ ਉਹ ਭੁਗਤਿਆ ਨਹੀਂ ਹੈ।
ਜੀ। ਹੂੰ ਜੀ।
ਜਿਨ੍ਹਾਂ ਨੇ ਉਹ ਭੁਗਤਿਆ, ਤੁਸੀਂ ਇਮੇਜਿਨ ਕਰੋ ਕਿ ਪਾਣੀ ਨਹੀਂ ਮਿਲ ਸਕਦਾ, ਤੁਸੀਂ ਆਪਣਾ ਗੱਲ ਨਹੀਂ ਕਰ ਸਕਦੇ, ਤੁਸੀਂ ਕਿਤੇ ਜਾ ਨਹੀਂ ਸਕਦੇ, ਤੁਸੀਂ ਆਪਣੇ ਹਿਸਾਬ ਨਾਲ ਖਾ ਨਹੀਂ ਸਕਦੇ।
ਹੂੰ ਜੀ। ਹੂੰ ਜੀ।
ਔਰ ਉਸ ਤੋਂ ਬਾਅਦ ਜਿਹੜੇ ਅੱਗੇ ਸੰਜੇ ਗਾਂਧੀ ਦੇ ਟਾਈਮ ਤੇ ਅੱਗੇ ਆਇਆ 77 ਦੇ ਵਿੱਚ ਕਿ ਜ਼ਬਰਦਸਤੀ ਫੈਮਿਲੀ ਉਹਦਾ ਨਲਬੰਦੀ ਐਂਡ ਆਲ, ਸਾਰਾ ਨਸਬੰਦੀ ਸ਼ੁਰੂ ਕਰਤੀ, ਫੈਮਿਲੀ ਪਲੈਨਿੰਗ ਦਾ ਜ਼ਬਰਦਸਤੀ ਹੋਇਆ, ਲੱਭ ਲੱਭ ਕੇ ਬੰਦੇ ਲਿਆਂਦੇ ਗਏ।
ਹੂੰ ਹੂੰ
ਉਹ ਇੰਨੇ ਰਾਈਟਸ, ਜਿਹੜਾ ਡਰ ਦਾ ਮਾਹੌਲ ਇੱਕ ਪੈਦਾ ਹੋ ਗਿਆ ਕਿ ਤੁਸੀਂ ਘਰ ਤੋਂ ਨਿਕਲਦੇ ਨਹੀਂ ਸੀ, ਤੁਸੀਂ ਬਾਹਰ, ਤੁਸੀਂ ਸਰਕਾਰਾਂ ਤੋਂ ਆਪਣੇ ਜਿਹੜੇ ਤੁਹਾਡੇ ਰਕਸ਼ਕ ਤੇ ਤੁਸੀਂ ਉਹਨਾਂ ਤੋਂ ਡਰਨ ਲੱਗ ਗਏ।
ਜੀ। ਹਾਂ।
ਤੁਸੀਂ ਆਪਣੇ ਰਾਈਟਸ, ਕਨਸਟੀਟਿਊਸ਼ਨ ਤੁਹਾਨੂੰ ਪ੍ਰੋਟੈਕਸ਼ਨ ਆਫ ਦਿੰਦਾ ਹੈ ਕਿ ਹਰ ਚੀਜ਼ ਤੋਂ, ਤੁਸੀਂ ਉਸ ਤੋਂ ਡਰਨ ਲੱਗ ਗਏ ਕਿ ਇਹਦੇ ਵਿੱਚ ਅਸੀਂ ਵੀ ਫਸ ਜਾਂਗੇ, ਇਸ ਕਰਕੇ ਉਹ ਹੋ ਜਾਓ।
ਹੂੰ ਹੂੰ ਜੀ।
ਤਾਂ ਉਸ ਦੇ ਵਿੱਚ ਜਿਨ੍ਹਾਂ ਨੇ ਆਵਾਜ਼ ਚੱਕੀ ਔਰ ਉਹ ਆਵਾਜ਼ ਅੱਜ ਹਿਸਟਰੀ ਬਣੀ।
ਹੂੰ
ਔਰ ਅੱਜ ਜਿਹੜੀ ਜਨਰੇਸ਼ਨਸ ਹੈ ਇਹ ਸਾਨੂੰ ਇੱਕ ਸਬਕ ਦਿੰਦੀ ਹੈ ਕਿ ਇਸ ਚੀਜ਼ ਤੋਂ ਬਚਿਆ ਜਾਣਾ ਚਾਹੀਦਾ ਹੈ, ਕਿਉਂਕਿ ਉਹਦੇ ਹਸ਼ਰ ਵੀ ਅੱਗੇ ਦੇਖੇ ਗਏ।
ਹੂੰ ਜੀ।
ਅੱਗੇ ਜਿਹੜੀ ਗੱਲ ਹੋਈ ਕਿ ਇੱਕ ਦੁਰਗਾ ਦਾ ਰੂਪ ਸੀ ਔਰ ਉਸ ਤੋਂ ਬਾਅਦ ਤਾਨਾਸ਼ਾਹ ਦਾ ਰੂਪ ਆ ਗਿਆ, ਤਾਂ ਉਹ ਜਿਹੜੀ ਟ੍ਰਾਂਜੀਸ਼ਨ ਹੋਈ, ਠੀਕ ਹੈ ਡੈਮੋਕ੍ਰੇਸੀ ਹੈ, ਉਸ ਤੋਂ ਬਾਅਦ ਵਾਪਸੀ ਵੀ ਹੋਈ, ਲੇਕਿਨ ਇਹ ਡੈਮੋਕ੍ਰੇਸੀ ਹੈ, ਲੇਕਿਨ ਉਹ ਡੈਮੋਕ੍ਰੇਸੀ ਜਿਹੜੀ ਸਾਨੂੰ ਸਿਖਾਉਂਦੀ ਹੈ, ਇਹ ਉਹਦਾ ਇੱਕ ਬਹੁਤ ਹੀ ਇੰਪੋਰਟੈਂਟ ਹਿੱਸਾ ਹੈ ਜਿਹਨੂੰ ਭੁੱਲਿਆ ਨਹੀਂ ਜਾਣਾ ਚਾਹੀਦਾ ਹੈ।
ਹੂੰ ਜੀ। ਹੂੰ ਜੀ।
ਔਰ ਉਹਨੂੰ ਜਿੱਦਾਂ ਹੁਣ ਸੰਵਿਧਾਨ ਤੇ ਅਸੀਂ ਚਰਚਾ ਕਰਦੇ ਹਾਂ ਕਤਲ ਦਿਵਸ ਤੇ, ਇਹ ਚਰਚਾਵਾਂ ਨਾਲ ਹੀ ਆਮ ਜਿਹੜੀ ਅੱਜ ਦੀ ਜਨਤਾ ਹੈ, ਅਗਲੀ ਜਨਰੇਸ਼ਨ ਨੂੰ ਤਾਂ ਇਸ ਤੋਂ ਬਾਅਦ ਵੀ ਨਹੀਂ ਪਤਾ ਹੋਣਾ, ਕਿਉਂਕਿ ਉਦੋਂ ਤੱਕ ਜਿਹੜੇ ਰਿਕਾਰਡਸ, ਕਿਤਾਬਾਂ ਪੜ੍ਹਨ ਦੀ ਹੈਬਿਟ ਖਤਮ ਹੋ ਗਈ।
ਜੀ।
ਤਾਂ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ, ਉਹਦੇ 'ਚ ਮੈਸੇਜ ਹੈ।
ਬਿਲਕੁਲ। ਹੂੰ
ਜਿਹੜੇ ਕੱਲ ਦੇਸ਼ ਨੂੰ ਜਾਂ ਕੰਟਰੀ ਨੂੰ ਜਾਂ ਕਿਤੇ ਆਰਗੇਨਾਈਜੇਸ਼ਨ ਨੂੰ ਰੂਲ ਕਰਦੇ ਹੈ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਨਸਟੀਟਿਊਸ਼ਨ 'ਚ ਰਹਿ ਕੇ ਹੀ ਚੀਜ਼ਾਂ ਹੋਣਗੀਆਂ, ਜੇ ਇਸ ਤੋਂ ਬਾਹਰ ਜਾਣਗੇ ਤਾਂ ਫਿਰ ਬਹੁਤ ਬੜਾ ਡਿਜ਼ਾਸਟਰ ਹੋ ਸਕਦਾ ਹੈ।
ਹੂੰ ਹੋਣਗੀਆਂ। ਹੂੰ ਜੀ ਬਿਲਕੁਲ। ਰਾਜੀਵ ਜੀ, ਜਦੋਂ ਆਪਾਂ ਹੁਣ ਇੰਨੇ ਵੱਡੇ ਇੱਕ ਤਾਨਾਸ਼ਾਹੀ ਮਾਹੌਲ ਦੀ ਗੱਲ ਕੀਤੀ, ਉਹਦੇ ਪ੍ਰਭਾਵ ਦੀ ਗੱਲ ਕੀਤੀ, ਤੇ ਉੱਥੋਂ ਮੋੜਾ ਜਿਹੜਾ ਡੈਮੋਕ੍ਰੈਟਿਕ ਨੂੰ ਪੈਂਦਾ, ਲੋਕਤੰਤਰ ਨੂੰ ਦੁਬਾਰਾ ਪੈਂਦਾ, ਲੋਕਾਂ ਨੂੰ ਦੁਬਾਰਾ ਜਿਹੜਾ ਜੀਣ ਦਾ ਅਧਿਕਾਰ ਮਿਲਿਆ, ਲੋਕਾਂ ਨੂੰ ਮੌਲਿਕ ਅਧਿਕਾਰ ਜਿਹੜੇ ਸੁਰੱਖਿਅਤ ਹੋਣੇ ਮਹਿਸੂਸ ਹੋਣੇ ਸ਼ੁਰੂ ਹੋਏ। ਕਿੰਨਾ ਕੁ ਸਮਾਂ ਜਿਹੜਾ ਇਸ ਚੀਜ਼ ਦਾ ਪ੍ਰਭਾਵ ਜਿਹੜਾ ਦੇਖਣ ਨੂੰ ਮਿਲਿਆ?
ਵੈਸੇ ਇਸ ਗੱਲ ਨੂੰ ਕਰਨ ਤੋਂ ਪਹਿਲੇ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ 1947 ਦੇ ਵਿੱਚ ਭਾਰਤ ਆਜ਼ਾਦ ਹੋਇਆ। ਉਸ ਤੋਂ ਪਹਿਲੇ 100 ਸਾਲ ਤੋਂ ਵੀ ਜ਼ਿਆਦਾ ਅੰਗਰੇਜ਼ਾਂ ਦਾ ਸਾਡੇ ਉੱਤੇ ਰਾਜ ਰਿਹਾ। ਅਸੀਂ 1951 ਦੇ ਵਿੱਚ ਆਪਣਾ ਕਨਸਟੀਟਿਊਸ਼ਨ ਬਣਾਇਆ। ਸਾਡੇ ਕਨਸਟੀਟਿਊਸ਼ਨ ਔਰ ਯੂਕੇ, ਯਾਨੀ ਜਿਹਨੇ ਬ੍ਰਿਟੇਨ ਨੇ ਸਾਡੇ ਉੱਤੇ ਕਬਜ਼ਾ ਕੀਤਾ ਸੀਗਾ, ਉਹਦੇ ਕਨਸਟੀਟਿਊਸ਼ਨ ਦੇ ਵਿੱਚ ਇਹੀ ਫਰਕ ਹੈ, ਉਹ ਅਨਰਿਟਨ ਸੀਗਾ, ਸਾਡਾ ਰਿਟਨ ਸੀਗਾ।
ਲਿਖਤੀ ਰੂਪ 'ਚ, ਬਿਲਕੁਲ।
ਉਹ ਰਿਟਨ ਇਸ ਕਰਕੇ ਕੀਤਾ ਗਿਆ ਸੀਗਾ ਕਿ ਇਹਦੇ ਵਿੱਚ ਅਮੈਂਡਮੈਂਟ ਕੋਈ ਕਰਨੀ ਹੈ ਤੇ ਪ੍ਰੋਪਰ ਤਰੀਕੇ ਨਾਲ ਹੋ ਚੁੱਕੇ। ਜਿਹੜੀ ਚੀਜ਼ ਅਨਰਿਟਨ ਹੁੰਦੀ ਹੈ ਨਾ, ਉਹਦੇ ਵਿੱਚ ਜ਼ਬਾਨੀ ਕਲਾਮੀ ਕੋਈ ਅਗਰ ਤੁਸੀਂ ਅਮੈਂਡਮੈਂਟ ਕਰਦੇ ਹੋ ਤੇ ਉਹਦਾ ਅਸਰ ਲੋਕਾਂ ਤੱਕ ਨਹੀਂ ਪਹੁੰਚ ਪਾਉਂਦਾ ਜਾਂ ਉਹਨਾਂ ਲੋਕਾਂ ਨੂੰ ਨਹੀਂ ਸਮਝ ਆਉਂਦਾ ਵੀ ਇਹ ਕੀ ਹੇਰਾਫੇਰੀ ਹੋ ਗਈ। ਔਰ 25 ਸਾਲ ਬਾਅਦ ਜਦ ਅਸੀਂ ਆਜ਼ਾਦ ਹੋਏ ਤੇ ਇੱਕ ਤਰੀਕੇ ਨਾਲ ਫੇਰ ਲੋਕਾਂ ਨੂੰ ਗੁਲਾਮ ਬਣਾ ਲਿਆ ਗਿਆ ਇੰਦਰਾ ਗਾਂਧੀ ਦੀ ਤਾਨਾਸ਼ਾਹੀ ਦੇ ਕਰਕੇ। ਉਸ ਐਮਰਜੈਂਸੀ ਦੇ ਟਾਈਮ ਵਿੱਚ ਅਸੀਂ ਗੱਲਾਂ ਸੁਣਦੇ ਹਾਂ, ਖੈਰ ਅਸੀਂ ਕਾਫੀ ਛੋਟੇ ਹੁੰਦੇ ਸੀ ਉਸ ਵਕਤ, ਲੇਕਿਨ ਐਮਰਜੈਂਸੀ ਦੇ ਹਾਲਾਤ ਦੇ ਵਿੱਚ ਰੇਲਵੇ ਜਿਹੜੀ ਸਟ੍ਰਾਈਕਿੰਗ ਮੋਡ ਦੇ ਵਿੱਚ ਸੀਗੀ, ਰੇਲਵੇ ਨੇ ਉਸ ਵਕਤ ਜਾਰਜ ਫਰਨਾਂਡਿਸ ਦੀ ਲੀਡਰਸ਼ਿਪ ਦੇ ਵਿੱਚ ਬਹੁਤ ਵੱਡੀ ਸਟ੍ਰਾਈਕ ਕੀਤੀ ਸੀਗੀ ਔਰ ਉਸ ਸਟ੍ਰਾਈਕ ਤੋਂ ਪੂਰਾ ਦੇਸ਼ ਪ੍ਰਭਾਵਿਤ ਹੋਇਆ ਸੀ। ਰੇਲਵੇ ਦੀ ਉਸ ਸਟ੍ਰਾਈਕ ਨੂੰ ਰੋਕਣ ਵਾਸਤੇ ਵੀ ਇੱਕ ਐਮਰਜੈਂਸੀ ਲਾਈ ਗਈ ਸੀ। ਇਹ ਵੀ ਇੱਕ ਕਾਰਨ ਸੀਗਾ ਐਮਰਜੈਂਸੀ ਲਾਈ ਜਾਣ ਦਾ। ਔਰ ਤਕਰੀਬਨ ਅਖਬਾਰਾਂ ਤੋਂ ਲੈ ਕੇ, ਸਰਕਾਰੀ ਕਰਮਚਾਰੀਆਂ ਤੋਂ ਲੈ ਕੇ, ਪੋਲੀਟੀਸ਼ੀਅਨ ਤੋਂ ਲੈ ਕੇ, ਜੋ ਵੀ ਕੋਈ ਆਵਾਜ਼ ਉਠਾਉਂਦਾ ਸੀ ਨਾ, ਉਹਨਾਂ ਨੂੰ ਬਿਨਾਂ ਕਿਸੇ ਕਾਰਨ ਅੰਦਰ ਕਰ ਦਿੱਤਾ ਜਾਂਦਾ ਸੀ। ਔਰ 2 ਸਾਲ ਦੇ ਕਰੀਬ ਭਾਰਤ ਦੇ ਵੱਡੇ ਵੱਡੇ ਆਪੋਜੀਸ਼ਨ ਦੇ ਲੀਡਰ, ਉਸ ਵਕਤ ਦੇ ਆਪੋਜੀਸ਼ਨ ਦੇ ਲੀਡਰ, ਅੱਜ ਉਹ ਰੂਲਿੰਗ ਪਾਰਟੀ ਦੇ ਵਿੱਚ ਹੈਗੇ ਆ, ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ ਸੀਗਾ। ਇਹ 2 ਸਾਲ ਇਦਾਂ ਦਾ ਮਾਹੌਲ ਚੱਲਿਆ ਸੀ। ਤੁਸੀਂ ਠੀਕ ਕਿਹਾ, 2 ਸਾਲ ਦੇ, ਉਹਨਾਂ 2 ਸਾਲਾਂ ਦੇ ਵਿੱਚ ਕੀ ਹੋਇਆ? ਇੰਦਰਾ ਗਾਂਧੀ, ਉਹਨਾਂ ਦੇ ਰਾਈਟਸ ਕੋਰਟ ਨੇ ਆਲਰੇਡੀ, ਜਿਹਨੂੰ ਕਹੀਏ ਕਿ ਵੀ ਰੋਕਤੇ ਸੀਗੇ, 6 ਸਾਲ ਤੋਂ ਉਹਨਾਂ ਨੂੰ ਇਲੈਕਸ਼ਨ ਲੜਨ ਤੋਂ ਵੀ ਬਾਹਰ ਕਰਤਾ ਸੀਗਾ। ਉਹਨਾਂ ਨੇ ਆਪਣੇ ਰਾਈਟਸ ਨੂੰ, ਆਪਣੀ ਪੋਲਿਟਿਕਸ ਨੂੰ ਬਚਾਉਣ ਵਾਸਤੇ ਉਹਨਾਂ ਦੇ ਪੁੱਤਰ ਜੋ ਕਿਸੇ ਪੋਸਟ ਤੇ ਨਹੀਂ ਸੀ, ਸੰਜੇ ਗਾਂਧੀ, ਉਹਨਾਂ ਨੇ ਪੰਜ ਸੂਤਰੀ ਕਾਰਜਕ੍ਰਮ ਚਲਾਤਾ ਜੀ। ਪੰਜ ਸੂਤਰੀ ਕਾਰਜਕ੍ਰਮ ਦੇ ਵਿੱਚ ਭਾਵੇਂ ਟੀਚੇ ਉਹਨਾਂ ਨੇ ਦਿਖਾਏ ਸੀਗੇ, ਫੈਮਿਲੀ ਪਲੈਨਿੰਗ ਤੋਂ ਲੈ ਕੇ ਗਰੀਬੀ ਦੂਰ ਕਰਨ ਦੀ ਗੱਲ ਜਾਂ ਕਾਸਟਿਜ਼ਮ ਨੂੰ ਜੜ੍ਹ ਤੋਂ ਖਤਮ ਕਰਨ ਦੀ ਗੱਲ, ਪਰ ਜੋ ਕੁਝ ਉਹ ਕਰ ਰਹੇ ਸੀ ਨਾ, ਇੱਕ ਤਾਨਾਸ਼ਾਹੀ ਰਵੱਈਏ ਦੇ ਰਾਹੀਂ ਕਰ ਰਹੇ ਸੀ। ਉਹਨਾਂ ਨੇ ਪਰਿਵਾਰ ਨਿਯੋਜਨ ਵਾਸਤੇ, ਜੋ ਅੱਜ ਵੀ ਅਗਰ ਤੁਸੀਂ ਕਿਸੇ ਨੂੰ ਵੀ ਪੁੱਛ ਲਓ ਕਿ ਲੋਕਾਂ ਦੇ ਨਾਲ ਕਿੰਨੀ ਕੁ ਜ਼ਿਆਦਤੀ ਹੋਈ ਉਸ ਵਕਤ, ਔਰ ਲੋਕ ਸੰਜੇ ਗਾਂਧੀ ਔਰ ਇੰਦਰਾ ਗਾਂਧੀ ਮਾਂ ਬੇਟੇ ਦੇ ਖਿਲਾਫ ਪੁਰਜ਼ੋਰ ਤਰੀਕੇ ਨਾਲ ਲੱਗੇ ਹੈ। 77 ਦੇ ਵਿੱਚ ਇਲੈਕਸ਼ਨ ਹੋਏ। ਇਲੈਕਸ਼ਨ ਦੇ ਵਿੱਚ ਜਿਸ ਤਰੀਕੇ ਨਾਲ ਲੋਕਾਂ ਨੇ ਮਨ ਬਣਾਇਆ ਹੋਇਆ ਸੀਗਾ, ਉਹ ਜਨਤਾ ਪਾਰਟੀ ਨੂੰ ਜਿੱਤ ਮਿਲੀ। ਮੁਰਾਰਜੀ ਦੇਸਾਈ ਪ੍ਰਧਾਨ ਮੰਤਰੀ ਬਣੇ, ਪਰ ਉਹ ਬਹੁਤੀ ਦੇਰ ਚੱਲ ਨਹੀਂ ਪਾਏ। ਫਿਰ ਚੌਧਰੀ ਚਰਨ ਸਿੰਘ, ਉਹ ਵੀ ਨਹੀਂ ਚੱਲ ਪਾਏ। ਤੇ ਫਾਈਨਲੀ 1980 ਦੇ ਵਿੱਚ ਫਿਰ ਇੰਦਰਾ ਗਾਂਧੀ ਦੀ ਸਰਕਾਰ ਆ ਜਾਂਦੀ ਹੈ। ਤੁਸੀਂ ਇਹ ਦੇਖੋ ਕਿ ਭਾਰਤ ਦੇ ਇਤਿਹਾਸ ਦੇ ਵਿੱਚ 1947 ਦੇ ਵਿੱਚ ਆਪਾਂ ਆਜ਼ਾਦ ਹੁੰਦੇ ਹਾਂ, 1975 ਦੇ ਵਿੱਚ ਫਿਰ ਗੁਲਾਮ ਬਣਾਏ ਜਾਂਦੇ ਆ, ਫਿਰ 77 ਦੇ ਵਿੱਚ ਆਪਾਂ ਜਿਸ ਜਨਤਾ ਪਾਰਟੀ ਦੀ ਸਰਕਾਰ ਆਂਦੀ, ਅਸੀਂ ਆਜ਼ਾਦ ਮਹਿਸੂਸ ਕਰਦੇ ਹਾਂ, ਔਰ 2-3 ਸਾਲ ਬਾਅਦ ਫਿਰ ਗੁਲਾਮ। ਯਾਨੀ ਅਗਰ ਇੰਦਰਾ ਗਾਂਧੀ ਦਾ ਤਾਨਾਸ਼ਾਹੀ ਦਾ ਰਵੱਈਆ ਸੀਗਾ ਤੇ 77 ਤੋਂ ਵਿੱਚ ਹਾਰਨ ਤੋਂ ਬਾਅਦ 1980 ਦੇ ਵਿੱਚ ਫਿਰ ਜਿੱਤ ਜਾਂਦੀ ਹੈ। 1984 ਦੇ ਵਿੱਚ ਉਹਨਾਂ ਦਾ ਕਤਲ ਹੋ ਜਾਂਦਾ ਹੈ। ਯਾਨੀ ਇਹ 4 ਸਾਲ ਇੰਦਰਾ ਗਾਂਧੀ ਦੇ ਜਿਹੜੇ ਟੋਟਲ ਅਗਰ 68 ਤੋਂ ਲੈ ਕੇ ਇਹ 1984 ਤੱਕ ਦਾ ਦੌਰ ਦੇਖੀਏ ਤੇ ਜਿਹੜੀ ਗੱਲ ਅਮਿਤ ਜੀ ਵੀ ਕਰ ਰਹੇ ਸੀ, ਦੁਰਗਾ, ਤਾਨਾਸ਼ਾਹ, ਫਿਰ ਡੈਮੋਕ੍ਰੇਟ, ਤਿੰਨ ਤਰੀਕੇ ਦੀ ਆਇਰਨ ਲੇਡੀ ਵੀ ਕਿਹਾ ਜਾਂਦਾ ਸੀ ਉਹਨਾਂ ਨੇ ਜਦ ਉਹਨਾਂ ਨੇ ਬੰਗਲਾਦੇਸ਼ ਨੂੰ ਅਲੱਗ ਕੀਤਾ ਸੀਗਾ। ਲੇਕਿਨ ਡੈਮੋਕ੍ਰੇਸੀ ਦੇ ਵਿੱਚ ਐਮਰਜੈਂਸੀ ਇੱਕ ਕਾਲੇ ਦੌਰ ਦੇ ਤਰੀਕੇ ਨਾਲ ਆਈ ਸੀ। ਇਹ ਹਾਲਾਤ ਕਿਸੇ ਵੀ ਪੋਲੀਟੀਕਲ ਰਜੀਮ ਵਿੱਚ ਬਣੇ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕਰਕੇ ਬਣਨ, ਐਦਾਂ ਦੀ ਚੀਜ਼ ਨਹੀਂ ਵਾਪਰਨੀ ਚਾਹੀਦੀ ਅੱਗੇ। ਤੇ ਉਸ ਕਰਕੇ ਅਸੀਂ ਅੱਜ ਦੇ ਦਿਨ ਨੂੰ ਕਾਲਾ ਦਿਵਸ ਦੇ ਰੂਪ ਵਿੱਚ ਮੰਨਦੇ ਹਾਂ, ਯਾਦ ਕਰਦੇ ਹਾਂ ਕਿ ਜੋ ਕੁਝ ਲੋਕਾਂ ਦੇ ਨਾਲ, ਲੋਕਾਂ ਦੇ ਅਧਿਕਾਰਾਂ ਨੂੰ, ਸਾਰੀ ਚੀਜ਼ਾਂ ਨੂੰ ਇੱਕ ਤਰੀਕੇ ਨਾਲ, ਸੱਦਾਮ ਹੁਸੈਨ ਦਾ ਨਾਮ ਸੁਣਿਆ ਹੋਵੇਗਾ ਤੁਸੀਂ, ਜਾਂ ਫਿਰ ਉੱਤਰ ਕੋਰੀਆ ਦਾ ਨਾਮ ਵੀ ਸੁਣਿਆ ਹੋਵੇਗਾ। ਉੱਥੇ ਜਿਸ ਤਰੀਕੇ ਨਾਲ ਚਾਈਨਾ ਲੈ ਲਓ, ਰਸ਼ੀਆ ਲੈ ਲਓ, ਹੋਰ ਵੀ ਇਦਾਂ ਦੀ ਕਈ ਕੰਟਰੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਸੁਪਰੀਮ ਲੀਡਰ ਹਮੇਸ਼ਾ ਵਾਸਤੇ ਇੱਕ ਤਰੀਕੇ ਨਾਲ ਘੋਸ਼ਿਤ ਕੀਤਾ ਹੋਇਆ। ਕੁਝ ਉਦਾਂ ਦੀ ਹੀ ਇੰਦਰਾ ਗਾਂਧੀ ਦੀ ਵੀ ਇੱਛਾ ਸੀਗੀ ਕਿ ਆਪਣੇ ਆਪ ਨੂੰ ਹਮੇਸ਼ਾ ਵਾਸਤੇ ਭਾਰਤ ਦਾ ਸੁਪਰੀਮ ਲੀਡਰ ਦੇ ਤਰੀਕੇ ਨਾਲ ਅੱਗੇ ਪੇਸ਼ ਕੀਤਾ ਜਾਏ, ਪਰ ਐਦਾਂ ਦੇ ਮਨਸੂਬੇ ਪੂਰੇ ਨਹੀਂ ਹੁੰਦੇ, ਨਾ ਪਹਿਲੇ ਹੋਏ ਨੇ ਨਾ ਅੱਗੇ ਹੋਣਗੇ। ਭਾਰਤ ਦੀ ਡੈਮੋਕ੍ਰੇਸੀ ਵਰਲਡ ਦੇ ਵਿੱਚ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਜੇ ਵੱਡੀ ਡੈਮੋਕ੍ਰੇਸੀ ਦੇ ਵਿੱਚ ਐਦਾਂ ਦੀ ਤਾਨਾਸ਼ਾਹੀ ਚਲੇ, 2 ਸਾਲ ਚੱਲਿਆ ਰੂਲ, ਅੱਜ ਤੱਕ ਆਪਾਂ 50 ਸਾਲ ਬਾਅਦ ਵੀ ਉਸ ਕਾਲੇ ਦੌਰ ਨੂੰ ਯਾਦ ਕਰਨ ਵਾਸਤੇ ਇੱਥੇ ਬੈਠੇ ਹੋਏ ਹਾਂ।
ਬਿਲਕੁਲ। ਔਰ ਜਦੋਂ ਅਮਿਤ ਜੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜਦੋਂ ਪਹਿਲਾਂ ਵੀ ਤੁਸੀਂ ਗੱਲ ਛੇੜੀ ਤੇ ਗੱਲ ਇਹ ਚੱਲੀ ਕਿ ਜਦੋਂ ਸਾਰਾ ਕਾਲਾ ਦੌਰ ਚੱਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਇੱਕ ਟਾਰਚ ਦੇ ਰੂਪ ਦੇ ਵਿੱਚ ਜਿਹੜਾ ਉਦੋਂ ਭਾਰਤੀ ਜਨਤਾ ਪਾਰਟੀ ਦਾ ਦਾਖਲਾ ਹੁੰਦਾ ਆ, ਉਸ ਤੋਂ ਬਾਅਦ ਲੋਕਾਂ ਦਾ ਵਿਸ਼ਵਾਸ ਹੌਲੀ ਹੌਲੀ ਬੱਝਣਾ ਸ਼ੁਰੂ ਹੁੰਦਾ। ਅੱਜ ਦੇ ਸਮੇਂ ਦੇ ਵਿੱਚ ਵੀ ਅੱਜ ਵੀ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਅਮਿਤ ਸ਼ਾਹ ਜੀ ਹੋਰੀ ਅੱਜ ਵੀ ਕੇਂਦਰੀ ਜਿਹੜੇ ਮੰਤਰੀ ਨੇ, ਉਹ ਅੱਜ ਵੀ ਗੱਲਬਾਤ ਕਰਨਗੇ ਲੋਕਾਂ ਦੇ ਨਾਲ। ਜਿਹੜਾ ਭਾਰਤੀ ਜਨਤਾ ਪਾਰਟੀ ਦਾ ਇੱਕ ਪੂਰਾ ਰੋਲ ਰਿਹਾ ਇਸ ਚੀਜ਼ ਦੇ ਵਿੱਚ ਉਦੋਂ ਤੋਂ ਲੈ ਕੇ ਅੱਜ ਤੱਕ ਆਪਾਂ ਦੇਖਦੇ ਹਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਇਸ ਦੇ ਕਿਹੜੇ ਚੰਗੇ ਪ੍ਰਭਾਵ ਤੁਸੀਂ ਲੋਕਤੰਤਰ ਦੇ ਉੱਪਰ, ਲੋਕਾਂ ਦੀ ਸੋਚ ਦੇ ਉੱਪਰ, ਉਹਨਾਂ ਦਾ ਜਿਹੜਾ ਇੱਕ ਵਿਸ਼ਵਾਸ ਆ ਸੰਵਿਧਾਨ ਦੇ ਉੱਪਰ, ਉਹਨੂੰ ਦੇਖ ਰਹੇ ਹੋ?
ਦੇਖੋ, ਉਹ ਸਿਰਫ ਭਾਰਤੀ ਜਨਤਾ ਪਾਰਟੀ ਦਾ ਰੋਲ ਨਹੀਂ ਸੀ। ਜਿੱਦਾਂ ਪਹਿਲੇ ਗੱਲ ਹੋਈ, ਪੰਜਾਬ ਪ੍ਰਕਾਸ਼ ਸਿੰਘ ਬਾਦਲ ਬਹੁਤ ਮੋਹਰੀਦਾਰ ਸੀਗੇ, ਜੇਪੀ ਹੋਰਾਂ ਦੀ ਗੱਲ ਹੋਈ ਹੈ, ਸਾਰੇ ਜਿੰਨੇ ਸੀਗੇ, ਜਿਹੜੀ ਟਰੂਲੀ ਆਪੋਜੀਸ਼ਨ ਸੀਗੀ ਉਹ ਸੀਗੀ, ਆਪੋਜੀਸ਼ਨ ਸਾਰੀ ਇਕੱਠੀ ਹੋਈ, ਆਪੋਜੀਸ਼ਨ ਕੀ ਲੋਕ ਇਕੱਠੇ ਹੋ ਗਏ ਸਾਰੇ। ਪਰ ਜਿਹੜਾ ਗੱਲ ਪਹਿਲੇ ਹੋਈ ਕਿ ਸਬਕ, ਇਹਦੇ ਚ ਮੈਂ ਇਹ ਕਹਿੰਦਾ ਕਿ ਇਹਦੇ ਚ ਕਿਸੇ ਇਹ ਜਿਹੜੀ ਐਮਰਜੈਂਸੀ ਹੈ, ਇਹਨੂੰ ਕਿਸੇ ਹੱਦ ਤੱਕ ਇੱਕ ਆਪਾਂ ਬਹੁਤ ਆਮ ਜਨਤਾ ਜਿਹੜੇ ਹੋਣਗੇ ਉਹ ਇਹਨੂੰ ਇੱਕ ਰਾਜਨੀਤਿਕ ਉਹਦੇ ਚ ਦੇਖਦੇ ਨੇ। ਮੈਂ ਇਸ ਨੂੰ ਰਾਜਨੀਤੀ ਦੇ ਹਿਸਾਬ ਨਾਲ ਨਹੀਂ ਦੇਖਦਾ। ਇਹ ਠੀਕ ਹੈ ਏ ਪਾਰਟੀ ਨੇ ਕੀਤਾ ਜਾਂ ਬੀ ਨੇ, ਇਹ ਤਾਂ ਸਾਰੀਆਂ ਜਿੰਨੀਆਂ ਵੀ ਜਿਹੜੇ ਜੋ ਵੀ ਜਿਹੜੇ ਆਉਣੇ ਵਾਲੇ 50 ਸਾਲਾਂ 'ਚ, 200 ਸਾਲ 'ਚ ਜਿਹੜਾ ਰਾਜ ਕਰੇਗਾ, ਇਹ ਜਿਹੜਾ ਵੀ ਰਾਜ ਕਰੇਗਾ ਉਹਦੇ ਲਈ ਇੱਕ ਸਬਕ ਹੈ। ਜੇ ਉਹ ਇਸ ਐਮਰਜੈਂਸੀ ਅੱਜ ਦੀ ਡੇਟ ਤੁਸੀਂ ਦੇਖੋ ਕਿ ਜੀ ਗੱਲ ਗੱਲ ਤੇ ਸੰਵਿਧਾਨ ਦੀ ਗੱਲ ਹੁੰਦੀ ਹੈ ਬਾਰ-ਬਾਰ। ਹਰ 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 ਪੋਲੀਟੀਕਲ ਪਾਰਟੀ, ਹਰ ਆਪੋਜੀਸ਼ਨ, ਹਰ ਉਹਦੇ 'ਚ ਇੱਕ ਹੀ ਗੱਲ ਕਰਦੀ ਹੈ ਜੀ, ਸੰਵਿਧਾਨ ਦੀਆਂ ਧੱਜੀਆਂ ਉਡਾਤੀਆਂ, ਸੰਵਿਧਾਨ ਦੀਆਂ। ਲੇਕਿਨ ਸੰਵਿਧਾਨ ਦੀਆਂ ਧੱਜੀਆਂ ਜਿਹੜੀਆਂ ਉੜੀਆਂ ਸੀ ਔਰ ਸੰਵਿਧਾਨ ਜਿਹੜਾ ਫਾੜਿਆ ਗਿਆ ਸੀ, ਅੱਜ ਸਿੰਬੋਲਿਕਲੀ ਸੰਵਿਧਾਨ ਦੇ ਪੰਨੇ ਲੈ ਕੇ ਫਾੜਤੇ ਜਾਂਦੇ ਨੇ, ਸੁੱਟਦੇ ਜਾਂਦੇ ਨੇ, ਪਰ ਉਹ ਨਹੀਂ ਹੈ। ਜਿਹੜਾ ਫਾੜਿਆ ਗਿਆ ਸੀਗਾ ਔਰ ਜਿਹੜਾ ਉਹਨੂੰ ਕੂੜੇਦਾਨ ਚ ਪਾ ਦਿੱਤਾ ਗਿਆ ਸੀਗਾ, ਉਹ ਸਿਰਫ ਉਹੀ 75 ਤੋਂ ਲੈ ਕੇ 77 ਤੱਕ ਹੋਇਆ ਔਰ ਬਾਕੀ ਜਿਹੜਾ ਪਾਰਟ ਹੈ, ਉਹ ਇੱਕ ਡੈਮੋਕ੍ਰੇਸੀ ਦਾ ਪਾਰਟ ਹੈ। ਡੈਮੋਕ੍ਰੇਸੀ 'ਚ ਸਰਕਾਰਾਂ ਆਪਣੇ ਚੀਜ਼ਾਂ ਚਲਾਉਂਦੀਆਂ ਹੈ, ਲੇਕਿਨ ਡੈਮੋਕ੍ਰੈਟਿਕ ਢੰਗ ਨਾਲ ਚਲਾਉਂਦੀਆਂ ਹੈ। ਉਹ ਪਾਰਲੀਮੈਂਟ 'ਚ ਆਪਣੀ ਮੈਜੋਰਿਟੀ ਹਾਸਲ ਕਰਕੇ ਚਲਾਉਂਦੀਆਂ ਹੈ, ਉਹਨਾਂ ਨੂੰ ਰਾਈਟ ਹੁੰਦਾ ਸਾਡੇ। ਲੇਕਿਨ ਜਦੋਂ ਤੁਸੀਂ ਸਾਰੀਆਂ ਚੀਜ਼ਾਂ ਸਸਪੈਂਡ ਕਰਕੇ ਕਰ ਦਿੰਦੇ ਹੋ, ਸੋ ਇਹੀ ਇੱਕ ਸਬਕ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕੋਈ, ਮੈਂ ਕਹਿੰਦਾ ਕਿਸੇ ਵੀ ਦੇਸ਼ ਦੀ ਕਿਸੇ ਵੀ ਰੀਜਨਲ ਦਾ ਦੂਜੀ ਪਾਰਟੀ ਹੈ, ਉਹਦੇ ਲਈ ਇਹਦੇ ਸਬਕ ਹੈ ਔਰ ਆਉਣ ਵਾਲੇ ਸਾਲਾਂ ਤੱਕ ਸਬਕ ਹੈ ਕਿ ਕਦੇ ਵੀ ਇਹ ਸਟੈਪ ਨਹੀਂ ਜੋ ਕਰਨਾ ਹੈ ਡੈਮੋਕ੍ਰੈਟਿਕਲੀ। ਸਾਨੂੰ ਸੰਵਿਧਾਨ ਨੇ ਹਰ ਚੀਜ਼ ਦਿੱਤੀ ਹੈ। ਅਸੀਂ ਲੋਕਾਂ ਦਾ ਇੰਨਾ ਸਮਰਥਨ ਹਾਸਲ ਕਰੀਏ ਕਿ ਅਸੀਂ ਜੋ ਕਰਨਾ ਚਾਹੁੰਦੇ ਹਾਂ, ਅਸੀਂ ਪਾਰਲੀਮੈਂਟ 'ਚ ਉਹ ਸੰਵਿਧਾਨ ਦੇ ਮੁਤਾਬਕ ਸਮਰਥ ਹੋਈਏ, ਉਹ ਕਰ ਦਈਏ। ਹੁਣ 370 ਵਾਲਾ ਹੋਇਆ, ਉਹ ਅਦਰਵਾਈਜ਼ ਅੱਜ ਤੱਕ ਨਹੀਂ ਹੋ ਰਿਹਾ ਸੀ ਕਿਉਂਕਿ ਕਿਤੇ ਵੀ ਐਡੀ ਮੈਜੋਰਿਟੀ ਨਹੀਂ ਆਉਂਦੀ ਸੀ ਕਿ ਤੁਸੀਂ ਉਹਨੂੰ ਡੈਮੋਕ੍ਰੈਟਿਕਲੀ ਕਰ ਸਕੋ। ਇਹ ਡੈਮੋਕ੍ਰੈਟਿਕਲੀ ਹੋਇਆ, ਇੰਨੀ ਸਮੂਥ ਟ੍ਰਾਂਜੀਸ਼ਨ ਹੋ ਗਈ। ਠੀਕ ਹੈ, ਆਵਾਜ਼ਾਂ ਵਿੱਚ ਵਿਰੋਧ ਦੀਆਂ ਉੱਠਦੀਆਂ ਨੇ, ਉਹ ਉੱਠਦੀਆਂ, ਇਹ ਡੈਮੋਕ੍ਰੇਸੀ ਹੈ, ਹਰ ਇੱਕ ਨੂੰ ਉਠਾਉਣ ਦੀ ਲੋੜ ਹੈ। ਲੇਕਿਨ ਉਹਦੇ 'ਚ ਜੇ ਤੁਸੀਂ ਇਹੀ ਚੀਜ਼ ਕਿਸੇ ਉਹਦੇ ਨਾਲ ਕਰ ਦੋ ਕਿ ਜੀ ਤੁਹਾਡੇ ਕੋਲ ਮੈਜੋਰਿਟੀ ਨਹੀਂ ਹੈ ਔਰ ਤੁਸੀਂ ਲੋਕਾਂ ਦਾ ਸਮਰਥਨ ਨਹੀਂ ਹਾਸਲ ਕੀਤਾ ਔਰ ਤੁਸੀਂ ਐਮਰਜੈਂਸੀ ਲਾ ਕੇ ਕੋਈ ਐਦਾਂ ਦਾ ਅਧਿਆਦੇਸ਼ ਪਾਸ ਕਰਕੇ ਉਹ ਕਰ ਦਿੰਦੇ ਹੋ। ਹੁਣ ਅਧਿਆਦੇਸ਼ ਦੀ ਗੱਲ ਹੋਈ, ਕਿਸਾਨ ਅੰਦੋਲਨ ਹੋਇਆ ਸੀ, ਉਹਦੇ 'ਚ ਅਧਿਆਦੇਸ਼ ਹੋਏ, ਅਧਿਆਦੇਸ਼ ਤਾਂ ਉਹਦਾ ਇੰਨਾ ਆਇਆ। ਲੇਕਿਨ ਇਹ ਵੀ ਇੱਕ ਸਰ ਮੈਂ ਕਹਿੰਦਾ ਕਿ ਜਿਹੜੀ ਭਾਰਤੀ ਜਨਤਾ ਤੁਸੀਂ ਗੱਲ ਕੀਤੀ, ਉਹ ਸਬਕ ਸੀਗਾ ਕਿ ਜਦੋਂ ਉਸ ਦਾ ਇੰਨਾ ਵਿਰੋਧ ਹੋਇਆ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਹੋਰਾਂ ਨੇ ਉਸ ਚੀਜ਼ ਨੂੰ ਰਿਵਰਟ ਕਰਤਾ। ਇਹ ਇੱਕ ਬੜੱਪਨ ਹੁੰਦਾ ਹੈ, ਇਹ ਸਬਕ ਹੈ। ਤੁਸੀਂ ਸਬਕ ਲੈ ਲਿਆ ਔਰ ਤੁਸੀਂ ਉਸ ਨੂੰ ਕਰਤਾ ਕਿ ਠੀਕ ਹੈ, ਜੇ ਜਨਤਾ ਨਹੀਂ ਚਾਹੁੰਦੀ ਤਾਂ ਆਪਾਂ ਇਹਨੂੰ ਫਿਲਹਾਲ ਸਥਗਿਤ ਕਰ ਦਿੰਦੇ ਹਾਂ। ਸੋ ਇਹੀ ਸਬਕ ਨੇ ਜਿਹੜੇ ਮੈਨੂੰ ਲੱਗਦਾ ਕਿ ਹਰ ਰਾਜਨੀਤਿਕ ਪਾਰਟੀ ਨੂੰ ਬਿਨਾਂ ਕਿਸੇ ਉਸ ਤੋਂ ਇੱਕ ਪੋਲੀਟੀਕਲ ਸੋਚ ਨੂੰ ਰੱਖ ਕੇ ਸੰਵਿਧਾਨ ਨੂੰ ਸਾਹਮਣੇ, ਕੋਈ ਜਦੋਂ ਸਹੁੰ ਲਈ ਜਾਂਦੀ ਹੈ ਤਾਂ ਸੰਵਿਧਾਨ ਦੀ ਲਈ ਜਾਂਦੀ ਹੈ, ਤਾਂ ਉਹੀ ਸੁਪਰੀਮ ਹੈ, ਉਸ ਨੂੰ ਦੇਖ ਕੇ ਹੀ ਚੱਲਣਾ ਪਏਗਾ।
ਬਿਲਕੁਲ ਸਹੀ। ਜੀ, ਸੋ ਜਦੋਂ ਅਸੀਂ ਸੰਵਿਧਾਨ ਹੱਤਿਆ ਦਿਵਸ ਦੀ ਗੱਲ ਕਰਦੇ ਹਾਂ ਤੇ ਬੜਾ ਸਾਫ਼ ਹੈ ਕਿ ਜੋ ਤਾਨਾਸ਼ਾਹੀ ਰਵੱਈਆ ਉਦੋਂ ਦੀਆਂ ਸਰਕਾਰਾਂ ਨੇ ਅਪਣਾਇਆ, ਉਹਦਾ ਜੋ ਪ੍ਰਭਾਵ ਲੋਕਾਂ ਤੇ ਰਿਹਾ, ਉਸ ਤੋਂ ਬਾਅਦ ਜਿਹੜੀਆਂ ਵੀ ਮੌਜੂਦਾ ਸਰਕਾਰਾਂ ਨੇ, ਉਹਨਾਂ ਸਾਰਿਆਂ ਨੂੰ, ਜਿੱਦਾਂ ਅਮਿਤ ਜੀ ਨੇ ਜ਼ਿਕਰ ਕੀਤਾ ਕਿ ਸਾਨੂੰ ਸਬਕ ਲੈਣ ਦੀ ਲੋੜ ਹੈ ਤੇ ਅੱਜ ਦੇ ਜਿਹੜਾ ਯੂਥ ਹੈ ਉਹਨੂੰ ਵੀ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ ਕਿ ਕਿਸੇ ਦੇਸ਼ ਦੇ ਢਾਂਚੇ ਨੂੰ ਚਲਾਉਣ ਦੇ ਲਈ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਕਿਹੋ ਜਿਹੀ ਹੋਵੇ। ਸੋ ਅੱਜ ਦੇ ਇਸ ਖਾਸ ਦਿਨ ਦੇ ਉੱਤੇ ਗੱਲਬਾਤ ਕਰਨ ਦੇ ਲਈ, ਸਟੂਡੀਓ ਦਾ ਹਿੱਸਾ ਬਣਨ ਦੇ ਲਈ, ਰਾਜੀਵ ਜੀ, ਅਮਿਤ ਜੀ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਸ਼ੁਕਰੀਆ।